ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਅੱਜ ਮੈਂ ਤੁਹਾਨੂੰ ਸਾਡੇ ਪਿੰਡ ਦੇ ਮੈਂਬਰ, ਜੋ ਪੂਰੇ ਨਾਮੀ ਬੰਦੇ ਨੇ, ਇਹ ਪਹਿਲੀਆਂ 'ਚ ਬਹੁਤ ਤਗੜੀ ਭਲਵਾਨੀ ਕਰਦੇ ਰਹੇ ਕਰਦੇ ਰਹੇ ਨੇ, ਅਤੇ ਅੱਜ ਵੀਰ ਨਾਲ ਮੁਲਾਕਾਤ ਕਰਦੇ ਹਾਂ ਆਪਾਂ ਵੀ ਇਹ ਭਲਵਾਨੀ ਵੀ ਕਿਹੜੇ ਅਖਾੜੇ 'ਚ ਕਰਦੇ ਸੀ ਅਤੇ ਕਦੋਂ ਕਰਦੇ ਸੀ, ਅਤੇ ਫਿਰ ਆਪਾਂ ਇਹਨਾਂ ਦਾ ਕੰਮ ਦੱਸਾਂਗੇ ਵੀ ਇਹ ਹੁਣ ਕੰਮ ਕੀ ਕਰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ, ਦੱਸੋ ਆਪਾਂ ਭਲਵਾਨੀ ਕ- ਕਿੱਥੋਂ ਕਦੋਂ ਕਰਦੇ ਸੀ ਅਤੇ ਕਿੱਥੇ ਕਰਦੇ ਸੀ?
ਭਲਵਾਨੀ ਵਾਲੀਆਂ ਤਾਂ ਬਾਈ ਜੀ ਗੱਲਾਂ ਕਾਫੀ ਸਾਲ ਪੁਰਾਣੀਆਂ ਨੇ ਜੀ।
ਹਾਂਜੀ।
ਉਹ ਤਾਂ ਹੈਗੀਆਂ ਨੇ ਜੀ ਆਪਣੇ ਬਾਨਵੇਂ ਤਰਾਨਵੇਂ ਦੇ ਨਾ, ਮੈਂ ਛੋਟਾ ਹੀ ਸੀ, ਬੱਚਾ ਹੀ ਸੀ ਮੈਂ, ਚੁਰਾਨਵੇਂ ਦੀ ਗੱਲ ਹੈ।
ਅੱਛਾ ਜੀ। ਹਾਂਜੀ।
ਆਪਣੇ ਨਾ ਆਲਮਗੀਰ ਅਖਾੜੇ ਦੇ ਵਿੱਚ ਭਲਵਾਨ ਵੀ ਰਿਹਾ ਮੈਂ, ਮਤਲਬ ਕੁਛ ਕੁ ਟਾਈਮ ਹੀ ਰਿਹਾ, ਕਣੀ ਕੋਈ ਕਾਰਨ ਬਣ ਗਿਆ, ਮੇਰੀ ਲੱਤ ਟੁੱਟ ਗਈ ਸੀਗੀ, ਉਹਦੇ ਕਰਕੇ ਮਤਲਬ ਬਣੀ ਨਹੀਂ ਗੱਲ।
ਹਾਂਜੀ। ਠੀਕ ਆ ਬਾਈ ਜੀ।
ਫਿਰ ਉਹ ਤੋਂ ਬਾਅਦ ਮੈਂ ਘਗਰਾਣਿਆ ਮੇਜਰ ਪਹਿਲਵਾਨ ਬਾਈ, ਸਾਡੇ ਉਸਤਾਦ ਜੀ ਨੇ, ਅੰਕਲ ਜੀ ਨੇ ਸਾਡੇ ਪਿਤਾ ਸਮਾਨ ਨੇ, ਉਹਨਾਂ ਕੋਲੇ ਵੀ ਰਿਹਾ ਕੁਛ ਕੁ ਦਿਨ ਹੀ, ਮਤਲਬ ਬਣੀ ਨਹੀਂ ਗੱਲ ਕਿਉਂਕਿ ਲੱਤ ਟੁੱਟ ਗਈ।
ਹੂੰ। ਹੂੰ ਹੂੰ। ਹੂੰ। ਹਾਂਜੀ।
ਜਦੋਂ ਪ੍ਰੈਸ਼ਰ ਜ਼ੋਰ ਬਣਦਾ ਨਾ, ਟੱਕਰ ਪੈਂਦੀਆਂ ਪੂਰੀਆਂ ਉਸ ਜਦੋਂ ਨਾ ਭਲਵਾਨਾਂ ਦੀ, ਤਾਂ ਉਦੋਂ ਗੱਲ ਨਹੀਂ ਬਣਦੀ, ਤਕਲੀਫ ਹੁੰਦੀ ਹੈ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ, ਠੀਕ ਆ।
ਫਿਰ ਉਹਦੇ ਕਰਕੇ ਨਹੀਂ ਭਲਵਾਨੀ ਹੋਈ ਨਹੀਂ। ਨਹੀਂ ਮੈਂ ਭਲਵਾਨ ਆਪਦੇ ਆਪ ਨੂੰ ਕਹਾਉਂਦਾ ਵੀ ਰਿਹਾ, ਭਲਵਾਨ ਮੈਨੂੰ ਕਹਿੰਦੇ ਵੀ ਰਹੇ ਨੇ ਲੋਕ ਪਹਿਲਵਾਨ, ਤੇ ਗੋਲੂ ਭਲਵਾਨ ਆਪਣਾ ਬਾਈ ਚੀਮੇ ਵਾਲਾ, ਤੇ ਜਗਦੀਸ਼ ਭੋਲਾ ਗਾ, ਮਤਲਬ ਚਲੋ ਬਾਈ ਦਾ ਉਹ ਗੱਲ ਵੱਖਰੀ ਆ ਮੈਟਲ, ਉਹ ਨਹੀਂ ਆਪਾਂ ਕਹਿ ਸਕਦੇ ਉਹਦੇ ਬਾਰੇ ਤਾਂ ਆਪਾਂ ਨਾ ਗੱਲ ਜਾਣਾ।
ਹੂੰ। ਹਾਂਜੀ। ਹੂੰ ਹੂੰ। ਹਾਂਜੀ ਹਾਂ। ਹਾਂਜੀ।
ਤੇ ਰਕੇਸ਼ ਭੋਲਾ, ਹੋਰ ਨੇ ਮਿੱਤਰ ਆਪਣੇ ਕਈ ਨੇ ਬਹੁਤ ਪੁਰਾਣੇ ਭਲਵਾਨ ਨੇ ਜਿਹੜੇ ਸਾਰੇ ਆਪਣੇ ਪ੍ਰੇਮੀ ਨੇ, ਵਧੀਆ ਮਿੱਤਰ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਵੀ ਮੈਂ ਤਾਂ ਅੱਜ ਦੇ ਜਿਹੜਾ ਸਮਾਜ, ਅੱਜ ਦਾ ਯੂਥ ਹੈ, ਨੌਜਵਾਨ ਮੁੰਡੇ ਨੇ ਨਾ, ਭਲਵਾਨੀ ਕਰੋ, ਕਿਉਂਕਿ ਇਹ ਛੇਵੇਂ ਸਤਿਗੁਰ ਦੀ ਦੇਣ ਹੈ, ਛੇਵੇਂ ਪਾਤਸ਼ਾਹ ਦੀ ਦੇਣ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਘੋਲ ਕਬੱਡੀ ਜਿਹੜੀ, ਇਹ ਸਾਡੀਆਂ ਮਾਂ ਖੇਡਾਂ ਨੇ, ਪੰਜਾਬ ਦੀਆਂ ਵਿਰਾਸਤ ਹੈ, ਸਾਡੀ ਵਿਰਾਸਤ ਹੀ ਆ, ਤੇ ਗੁਰੂ ਸਾਹਿਬ ਦੀ ਨਾਲ ਯਾਦ ਜੁੜੀ ਵੀ ਆ।
ਹਾਂਜੀ।
ਵੀ ਮੈਂ ਤਾਂ ਸਾਰੇ ਪੰਜਾਬੀ ਭਰਾਵਾਂ ਨੂੰ ਇਹੀ ਕਹੂੰਗਾ ਵੀ ਘੋਲੋ ਕਬੱਡੀ ਖੇਡੋ, ਵਧੀਆ ਆਪਦਾ ਨਾਂ ਕਮਾਓ ਮਿੱਤਰੋ।
ਹਾਂਜੀ। ਠੀਕ। ਬਈ ਇਹ ਬੰਦੇ ਉਹ ਨੇ ਜਿਨ੍ਹਾਂ ਨੂੰ ਪੰਜਾਬ ਵਿੱਚ ਇਹੋ ਜਿਹਾ ਕੋਈ ਬੰਦਾ ਨਹੀਂ ਜਿਹੜਾ ਨਾ ਜਾਣਦਾ ਹੋਵੇ। ਇੱਕ ਵੀਰ ਇੱਕ ਗੱਲ ਹੋਰ ਹੈ ਵੀਰ ਦੀ, ਇਹ ਯੂਨੀਵਰਸਿਟੀ ਦੇ ਮੈਂਬਰ ਵੀ ਨੇ, ਹੈ ਨਾ ਬਈ? ਸਹੀ ਗੱਲ ਹੈ ਨਾ ਇਹ?
ਹਾਂ ਜੀ, Guru Angad Dev veterinary animal science ਜਿਹੜੀ ਗੜਵਾਸਟੂ ਆ ਮਤਲਬ, ਉਹਦਾ ਮੈਂਬਰ ਆ ਮੈਂ ਜੀ।
ਹਾਂਜੀ। ਠੀਕ ਹੈ ਜੀ। ਅਤੇ ਵੀਰ ਦੀ ਯਾਨੀ ਕਿ ਜਿੱਥੇ ਤੱਕ ਪਹੁੰਚ ਆ ਆਪਾਂ ਦੱਸ ਨਹੀਂ ਸਕਦੇ, ਉੱਥੇ ਤੱਕ ਆ ਵੀਰ ਦੀ ਪਹੁੰਚ। ਬਈ ਅੱਜ ਕੱਲ੍ਹ ਆਪਾਂ ਕੀ ਕੰਮ ਤੋਰਿਆ ਹੋਇਆ, ਆਪਾਂ ਅੱਜ ਕੱਲ੍ਹ ਕੀ ਕੰਮ ਕਰਦੇ ਹਾਂ?
ਆਪਣਾ ਜੀ ਸੂਰ ਫਾਰਮ ਆ, ਯਾਨੀ ਕਿ ਪ੍ਰੋਪਰ ਤਾਂ ਯਾਨੀ ਊਂ ਤਾਂ ਜ਼ਿਆਦਾ ਸਾਲ ਹੋ ਗਏ, ਦੋ ਹਜ਼ਾਰ ਸੋਲਾਂ ਤੋਂ ਯਾਨੀ ਪੂਰੇ ਮੈਦਾਨ 'ਚ ਹੀ ਆਪਾਂ।
ਹਾਂਜੀ।
ਵਧੀਆ ਧੰਦਾ, ਮੁਨਾਫੇ ਵਾਲਾ ਧੰਦਾ। ਚਲੋ ਮੈਂ ਹੁਣ ਕੋਈ ਕਾਰਨ ਕਰਕੇ ਤੁਹਾਨੂੰ ਫਾਰਮ ਦੇ ਅੰਦਰ ਐਂਟਰੀ ਤਾਂ ਨਹੀਂ ਕਰਾਉਣੀ, ਇਹ ਮੇਰੀ ਦਰਸ਼ਕਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂਜੀ ਹਾਂਜੀ।
ਚਲੋ ਜਿਹਨ ਜਿਹੜੇ ਵੀਰ ਸਾਡੇ ਸੂਰ ਫਾਰਮ ਦਾ ਧੰਦਾ ਕਰਦੇ ਨੇ, ਉਹਨਾਂ ਨੂੰ ਤਾਂ ਪਤਾ ਅੱਜ ਦੇ ਹਾਲਾਤਾਂ ਦਾ।
ਹਾਂਜੀ। ਹਾਂਜੀ।
ਕਈ ਵਾਰ ਸਾਹਿਬ ਨੇ ਜੀ, ਇੱਕ ਸਾਡੇ ਭਰਾ ਦਾ ਮਤਲਬ ਬਹੁਤ ਵੱਡਾ ਨੁਕਸਾਨ ਹੋ ਗਿਆ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ, ਸਾਡਾ ਵੀਰ ਆ, ਪੱਚੀ ਸੌ ਸੂਰ ਸੀ ਬਾਈ ਕੋਲੇ, ਪੱਚੀ ਸੌ ਜਾਨਵਰ, ਪੱਚੀ ਸੌ।
ਠੀਕ ਹੈ ਜੀ। ਓਹੋ। ਅੱਛਾ ਜੀ।
ਉਹਦੇ ਮਤਲਬ ਜ਼ੀਰੋ ਹੋ ਗਿਆ ਸਾਰਾ। ਜੇ ਬੀ ਸੀ ਨਾਲ ਦੋ ਵਿੱਘੇ ਝੋਨਾ ਵੱਢ ਕੇ, ਦੋ ਵਿੱਘੇ ਝੋਨਾ ਵੱਢ ਕੇ ਟੋਆ ਪੱਟ ਕੇ ਸਾਰੇ ਦਾ ਸਾਰਾ ਦੱਬਿਆ ਜੀ ਉੱਥੇ।
ਹਾਂਜੀ, ਠੀਕ ਹੈ ਜੀ, ਠੀਕ ਆ।
ਉਹਦੇ ਕਰਕੇ ਮਜਬੂਰੀ ਬਣੀ ਗਿਆ। ਸੂਰਾ ਉਹਦੇ ਆਪਣੇ ਹੈਗੇ ਨੇ ਪ੍ਰੋਪਰ ਤੌਰ ਤੇ, ਯਾਨੀ ਕਿ ਐਂਟਰੀ ਹੱਥ ਬੰਨ੍ਹ ਕੇ ਬੇਨਤੀ ਆ ਵਾਰ-ਵਾਰ ਵੀ ਨੋ ਆ ਫਾਰਮ ਦੇ ਵਿੱਚ ਆਪਣੀ।
ਠੀਕ ਹੈ ਜੀ, ਠੀਕ ਹੈ। ਇਹ ਵਾਇਰਸ ਆਪਣਾ ਆਉਂਦਾ ਕਾਹਦੇ ਕਰਕੇ ਜੀ ਇਹ?
ਇਹਦੇ ਤਿੰਨ ਕਾਰਨ ਨੇ ਛੋਟੇ ਵੀਰ। ਊਂ ਤਾਂ ਜਾਣੀ ਚਲੋ ਗੁਰੂ ਅੰਗਦ ਦੇਵ ਐਨੀਮਲ ਸਾਇੰਸ ਜਿਹੜੀ ਯੂਨੀਵਰਸਿਟੀ ਆਪਣੀ, ਉਹ ਖੋਜਾਂ ਦੇ ਉੱਤੇ ਲੱਗੀ ਵੀ ਆ, ਡਾਕਟਰ ਲੱਗੇ ਵੀ ਨੇ।
ਹਾਂਜੀ ਹਾਂਜੀ
ਇਹਦੇ ਤਿੰਨ ਕਾਰਨ ਨੇ ਮੁੱਖ ਜਿਹੜੇ ਹੈਗੇ ਨੇ।
ਹਾਂਜੀ।
ਪਹਿਲਾ ਕਾਰਨ ਤਾਂ ਸਾਡੇ ਫਾਰਮਰਾਂ ਦਾ ਕਸੂਰ ਹੈ।
ਹਾਂਜੀ।
ਬਾਇਓ ਸਿਕਿਉਰਿਟੀ ਦਾ ਅਸੀਂ ਖਿਆਲ ਨਹੀਂ ਰੱਖਦੇ ਕਿ ਜਣਾ ਖਣਾ ਜਿਹੜਾ ਕੋਈ ਆਇਆ ਚੱਲ ਵੀ ਅੰਦਰ,
ਹਾਂਜੀ।
ਚੱਲ ਵੀ ਅੰਦਰ, ਜਿੱਥੋਂ ਜੀ ਕਰੇ ਜਿਹੜਾ ਖਾਣਾ ਸੱਤ ਮਿਲ ਗਿਆ ਚੱਲ ਵੀ ਪਾ ਦੋ।
ਹਾਂਜੀ। ਹਾਂਜੀ।
ਇਹ ਕਾਰਨ ਬਣਦਾ। ਦੂਜੇ ਤੀਜੇ ਕਾਰਨ ਇਹਨੇ ਸਹੀ ਸਮੇਂ ਸਿਰ ਨਵਾਉਣਾ ਨਹੀਂ, ਪਾਣੀ ਨਹੀਂ ਦੇਣਾ, ਫੀਡ ਨਹੀਂ ਦੇਣੀ।
ਹਾਂਜੀ।
ਇਹ ਕਾਰਨ ਵਧੀਆ ਕੋ ਮਾੜੀਆਂ ਫੀਡਾਂ ਪਾਉਣੀਆਂ, ਇਹ ਵੱਡੇ ਮੁੱਖ ਕਾਰਨ ਨੇ।
ਹਾਂਜੀ।
ਜਾਂ ਵੈਕਸੀਨ ਨਹੀਂ ਸਹੀ ਟਾਈਮ 'ਤੇ ਸਮੇਂ 'ਤੇ ਕਰਨੀ, ਇਹ ਕਾਰਨ ਨੇ।
ਠੀਕ।
ਕਈ ਕੁਦਰਤੀਆਂ ਕਰੋਪੀਆਂ ਵੀ ਨੇ, ਹਵਾ ਇਹ ਕੁਦਰਤ ਨੂੰ ਕੋਈ ਮਿਲ ਕੇ ਵੀ ਨਹੀਂ ਆਇਆ, ਹਵਾ ਰਾਹੀਂ ਵੀ ਵਾਇਰਸ ਆ ਜਾਂਦੇ ਨੇ।
ਹਾਂਜੀ।
ਜਿਵੇਂ ਹੁਣ ਇੱਧਰ ਆਪਣੇ ਗੁਰਦਾਸਪੁਰ ਬੰਨੀ ਸਾਡੇ ਭਰਾਵਾਂ ਦਾ ਨੁਕਸਾਨ ਵੀ ਬਹੁਤ ਹੋ ਗਿਆ। ਸਾਡੇ ਬਾਈ ਨੇ ਘੁੰਮਣ ਸਾਹਿਬ, ਉਹਨਾਂ ਦਾ ਫਾਰਮ 'ਤੇ ਬਹੁਤ ਨੁਕਸਾਨ ਹੋਇਆ।
ਹਾਂਜੀ ਹਾਂ, ਦੱਸਿਆ। ਹਾਂਜੀ।
ਹੋਰ ਵੀ ਮਿੱਤਰ ਨੇ, ਮੈਂ ਉਹਨਾਂ ਦੇ ਨਾਮ ਭੁੱਲ ਗਿਆ ਬਾਈ ਹੁਣਿਆਂ ਦੇ, ਯਾਨੀ ਫਾਰਮਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਆ ਗਿਆ ਸੀ ਵੀਰੇ।
ਠੀਕ ਹੈ ਬਾਈ। ਇੱਕ ਗੱਲ ਹੋਰ, ਜਿਹੜੇ ਬੰਦੇ ਹੈ ਨਾ ਪੱਚੀ ਪੱਚੀ ਲੱਖ ਲਾ ਕੇ ਬਾਹਰ ਜਾਂਦੇ ਆ, ਬਾਹਰੋਂ ਇੱਕ ਆਈਲੈਟਸ ਵਾਲਾ ਬਹੁਤ ਸਿਸਟਮ ਚੱਲਿਆ ਵੀ ਅੱਜ ਕੱਲ੍ਹ ਕੁੜੀਆਂ ਮੁੱਕਰ ਜਾਂਦੀਆਂ ਨੇ ਅਤੇ ਗਲ ਫਾਹੇ ਲੈ ਲੈਂਦੇ ਹੈ ਨਾ, ਅਤੇ ਆਪਣੀ ਜਾਨ ਸੂਲੀ ਟੰਗ ਦਿੰਦੇ ਨੇ, ਬਾਅਦ 'ਚੋਂ ਨਾ ਪੈਸਾ ਮੁੜਦਾ ਨਾ ਜਵਾਕ ਮੁੜਦਾ।
ਹਾਂਜੀ ਹਾਂਜੀ।
ਉਹਨਾਂ ਲਈ ਵੀਰੇ ਕੀ ਤੁਸੀਂ ਕਹਿਣਾ ਚਾਹੋਗੇ ਵੀ ਉਹ ਆਹ ਬਿਜ਼ਨਸ ਕਰਨ ਤੇ ਉਹਨਾਂ ਨੂੰ ਮੁਨਾਫਾ ਹੈਗਾ?
ਉਹਦੇ ਬਾਰੇ ਮੈਂ ਤੁਹਾਨੂੰ ਇਹ ਵਧੀਆ, ਤੁਹਾਡਾ ਬਹੁਤ ਵਧੀਆ ਸਵਾਲ ਆ, ਕੁਐਸਚਨ ਹੈ, ਇਹਦੇ ਬਾਰੇ ਮੈਂ ਤੁਹਾਨੂੰ ਜਵਾਬ ਦਿੰਦਾ।
ਹਾਂਜੀ ਹਾਂਜੀ।
ਇਹ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ।
ਹਾਂਜੀ।
ਉੱਥੇ ਮਤਲਬ ਗੁਰੂ ਅੰਗਦ ਦੇਵ ਐਨੀਮਲ ਸਾਇੰਸ ਗੜਵਾਟੂ ਦੇ ਵਿੱਚ ਮੇਲਾ ਹੀ ਲੱਗਿਆ ਵਾ ਯੂਨੀਵਰਸਿਟੀ ਦੇ ਵਿੱਚ ਪਸ਼ੂ ਪਾਲਣ।
ਹਾਂਜੀ ਹਾਂਜੀ।
ਬਾਈ ਜਸਵਿੰਦਰ ਬਿੱਟਾ ਪ੍ਰਾਈਮ ਏਸ਼ੀਆ ਚੈਨਲ ਦਾ ਬਹੁਤ ਤਕੜਾ ਪੱਤਰਕਾਰ ਹੈ,
ਅੱਛਾ ਜੀ।
ਉਹਨੇ ਸਾਡੇ ਇੰਟਰਵਿਊ ਲਈ ਸੀ ਉਹ ਸਮੇਂ ਦੇ ਵਿੱਚ।
ਅੱਛਾ ਜੀ।
ਅਤੇ ਜਦੋਂ ਇੰਟਰਵਿਊ ਲਈ ਸੀ ਸਾਡੀ, ਉਦੋਂ ਵੀ ਇਹ ਗੱਲ ਚੱਲੀ ਜਿਹੜੀ ਤੁਸੀਂ ਅੱਜ ਕਰੀ ਹੈ।
ਅੱਛਾ ਜੀ, ਠੀਕ ਹੈ ਜੀ।
ਅਤੇ ਉਸ ਨੂੰ ਮੇਰੇ ਕੋਲ ਮੋਬਾਇਲ 'ਚ ਪਈ ਵੀ ਆ ਵੀਡੀਓ ਵੀ ਦਿਖਾ ਦੂੰ, ਚਾਹੇ ਤੁਸੀਂ ਵੈਸੇ ਵੀ ਠੱਚ ਕੋਈ ਮਾਰਕ ਦੇਖ ਸਕਦਾ, ਪ੍ਰਾਈਮ ਏਸ਼ੀਆ ਦੀ ਹੈ।
ਹਾਂਜੀ ਹਾਂਜੀ।
ਅਤੇ ਉਹ ਮਤਲਬ ਨਿਕਲਦੀ ਹੈਗੀ ਇਸ ਤਰ੍ਹਾਂ ਵੀ ਸੂਰਾਂ ਤੋਂ ਬਣੇ ਪਿੱਗ ਫਾਰਮ, ਪਿੱਗ ਤੋਂ ਬਣੇ ਸਰ ਸੁਖਵਿੰਦਰ ਸਰ, ਸੁਖਵਿੰਦਰ ਸਿੰਘ ਕੋਟਲੀ ਜਾਂ ਮੁੱਖ ਉਹਦਾ ਮਤਲਬ।
ਅੱਛਾ, ਠੀਕ ਹੈ ਜੀ।
ਉਦੋਂ ਬਾਅਦ 'ਚ ਅਸੀਂ ਬਾਈ ਸੰਘੇੜਿਆਂ ਤੋਂ ਨੇ ਸਾਡੇ ਬੀਟੀ ਵਾਲੇ ਬਾਈ ਜੀ, ਮੈਂ ਆ ਮੁੰਡਾ ਚੌਲਾਂ ਤੋਂ ਹਰਪ੍ਰੀਤ, ਸਾਰੀ ਜਾਣੀ ਕਮੇਟੀ ਸੀਗੀ ਪੁਰਾਣੀ ਸਾਡੀ, ਉਦੋਂ ਬਾਅਦ ਦੋ ਬਣ ਗਈਆਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਤੇ ਉਦੋਂ ਵੀ ਇਹੀ ਕੁਐਸਚਨ ਹੋਇਆ ਸੀ ਆਪਣਾ।
ਅੱਛਾ ਜੀ।
ਅਤੇ ਇਹਦੇ ਕਾਰਨ ਕੀ ਨੇ, ਜੇ ਮੈਂ ਤਾਂ ਇੱਕ ਨਾ ਬਈ ਵੱਡੇ ਨੌਕਰ ਨੂੰ ਛੋਟਾ ਮਾਲਕ ਹਮੇਸ਼ਾ ਚੰਗਾ ਹੈ।
ਹਾਂਜੀ ਹਾਂਜੀ, ਸਹੀ ਹੈ।
ਅਤੇ ਦੂਜੀ ਗੱਲ ਜਿਹੜੀ ਤੁਸੀਂ ਬਾਹਰ ਜਾਣ ਵਾਲੀ ਗੱਲ ਕਰਦੇ ਹੋ ਨਾ, ਚਲੋ ਮੈਂ ਕਿਸੇ ਦੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਨੂੰ ਮਾੜਾ ਕਹਿਣਾ ਵੀ ਨਹੀਂ ਆਪਾਂ ਨੇ।
ਹੂੰ। ਨਹੀਂ ਨਹੀਂ, ਸਹੀ ਗੱਲ ਹੈ।
ਇਹ ਸਾਡੇ ਨਾ ਦਿਮਾਗ ਦੇ ਵਿੱਚ ਕੀੜਾ ਸਾਡੇ ਅੱਜ ਦੇ ਮੁੰਡਿਆਂ ਦੇ ਗਲਤ ਵੜ ਗਿਆ ਦਿਮਾਗ ਦੇ ਵਿੱਚ।
ਹਾਂਜੀ। ਹਾਂਜੀ।
ਦੇਖ ਦੂਜਿਆਂ ਨੂੰ ਦੇਖ ਕੇ, ਮਤਲਬ ਜੇ ਉਹਦੇ ਕੋਲੇ ਉਹ ਕਾਰ ਖੜੀ ਆ, ਬਾਹਰਲੇ ਦੇ ਜਾਇਆ, ਇਹ ਨਹੀਂ ਦੇਖਣਾ ਨੇ ਕਿਵੇਂ ਲਈ ਆ।
ਸਹੀ ਗੱਲ ਹੈ।
ਇਹਨਾਂ ਦੇ ਜਿੱਦ ਹੁੰਦਾ ਵੀ ਇਹ ਬਾਹਰੋਂ ਲਈ ਆ ਨੇ, ਆਪਾਂ ਵੀ ਛੇਤੀ ਨੇ ਭੱਜੀਏ ਬਾਹਰਲੇ ਮੁਲਕ ਨੂੰ।
ਹੂੰ। ਹਾਂਜੀ ਹਾਂ।
ਉੱਥੇ ਫਿਰ ਹੁਣ ਬਾਹਰਲੇ ਦੇਸ਼ 'ਚ ਕਿਹੜਾ ਇਹੋ ਜਿਹਾ ਕੋਈ ਉਹ ਅੱਡ ਮਸ਼ੀਨ ਲੱਗੀ ਹੋਈ ਪੈਸੇ ਕਮਾਉਣ ਵਾਲੀ। ਚਲੋ ਉਹਦੇ ਸਿਸਟਮ ਆਪਾਂ ਨੂੰ ਨਹੀਂ ਪਤਾ, ਆਪਾਂ ਗਏ ਨਹੀਂ, ਵਧੀਆ ਹੋਣਗੇ ਵੈਸੇ, ਮੈਂ ਤਾਂ ਮੰਨਦਾ ਨਹੀਂ ਵਧੀਆ ਨੇ ਜਾਂ ਨਾ, ਇੱਥੇ ਵੀ ਘਾਟਾ ਨਹੀਂ ਜਿਹੜੇ ਬੰਦੇ ਨੇ ਕੰਮ ਕਰਨਾ।
ਹਾਂਜੀ ਹਾਂ। ਹੂੰ। ਸਹੀ ਹੈ ਜੀ।
ਤੈਨੂੰ ਮੈਂ ਆਪਦੀ ਹੱਡ ਬੀਤੀ ਦੱਸਦਾ ਵੀਰੇ, ਦੋ ਹਜ਼ਾਰ ਸੋਲਾਂ ਦਾ ਮੇਰਾ ਫਾਰਮ ਪਾਇਆ ਹੋਇਆ,
ਹਾਂਜੀ।
ਕੋਈ ਘਾਟਾ ਨਹੀਂ ਵਾਹਿਗੁਰੂ ਦੀ ਕਿਰਪਾ ਨਾਲ। ਮੇਰੇ ਤਾਂ ਮਾਰਾਂ ਬਹੁਤ ਬੜੀਆਂ ਪਈਆਂ ਨੇ ਸੋਲਾਂ ਤੋਂ ਲੈ ਕੇ, ਤੁਹਾਨੂੰ ਮੈਂ ਦੱਸ ਦੇਣਾ, ਮੇਰੇ ਤੇ ਮਾਰਾਂ ਪਈਆਂ।
ਹਾਂਜੀ। ਠੀਕ ਹੈ ਜੀ। ਹਾਂ।
ਸਵੈਨ ਫੀਵਰ ਦਾ ਮੇਰੇ ਤੇ ਮਾਰ ਪਈ ਵੀ, ਚਿਕਨ ਬਾਕਸ ਦੀ ਮੇਰੇ ਤੇ ਮਾਰ ਪੈ ਗਈ। ਸੂਰ ਫਾਰਮ ਮੇਰਾ ਦੋ ਵਾਰੀ ਫੇਲ ਹੋ ਗਿਆ ਫਾਰਮ, ਦੋ ਵਾਰੀ।
ਅੱਛਾ ਜੀ। ਅਸ ਅੱਛਾ ਜੀ, ਅੱਛਾ।
ਆਪਾਂ ਕਦੇ ਕਿਸੇ ਕੋਲ ਗੱਲ ਨਹੀਂ ਕਰੀ ਅਜੇ ਤੱਕ।
ਹਾਂਜੀ।
ਤੇ ਪਰ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਨਾ ਜਾਂ ਹੋ ਕੇ ਦੱਬੀ ਤੁਰਿਆ ਗਿਆ, ਘਟ ਗਿਆ ਕਦੇ ਵੱਧ ਗਿਆ, ਜਾਣੀ ਚੱਲੀ ਜਾਂਦਾ ਆਪਣਾ ਵਧੀਆ ਕੰਮ।
ਹਾਂਜੀ। ਹੂੰ।
ਜਾਣੀ ਇਹ ਧੰਦੇ ਇਹੋ ਜਿਹੇ ਨੇ ਵੀ ਸੂਰ ਫਾਰਮ ਹੋ ਗਿਆ ਅੱਜ ਦਾ, ਬੱਕਰੀ ਦਾ ਬਹੁਤ ਦੌਰ ਹੈ ਜੀ ਅੱਜ, ਮੱਛੀ ਦਾ, ਫਿਸ਼ਰੀ ਦਾ, ਡੈਰੀ ਦਾ ਕਰ ਲਓ ਤੁਸੀਂ, ਇਹ ਧੰਦੇ ਵਧੀਆ ਨੇ।
ਹਾਂਜੀ। ਹੂੰ। ਹੂੰ ਹੂੰ।
ਬਾਣੀ ਇੱਕ ਮੈਂ ਕਹਿੰਦਾ ਜਿਹਨੇ ਵੀ ਕਰਨਾ, ਡੈਰੀ ਦਾ ਕਰਨਾ ਜਾਂ ਮੱਛੀ ਦਾ ਕਰਨਾ ਜਾਂ ਪਿਗਰੀ ਦਾ ਕਰਨਾ, ਜੋ ਵੀ ਕਰਨਾ,
ਹਾਂਜੀ। ਹਾਂਜੀ।
ਇੱਕ ਤੋਂ ਕਿਸੇ ਦੀ ਰੀਸ ਨਾ ਕਰਨ। ਪਹਿਲੀ ਬੇਨਤੀ ਮੇਰੀ ਇਹ ਹੈ।
ਠੀਕ ਹੈ ਜੀ।
ਦੂਜੀ ਬੇਨਤੀ ਮੇਰੀ ਇਹ ਹੈ
ਹਾਂਜੀ।
ਵੀ ਜਿਹੜਾ ਵੀ ਤੁਹਾਡਾ ਜ਼ਿਲ੍ਹਾ, ਉੱਥੇ ਦੇ ਵਿਗਿਆਨ ਕੇਂਦਰ ਦੇ ਵਿੱਚ ਜਾਓ ਪਹਿਲਾਂ ਤਾਂ, ਫੇਰ ਮਤਲਬ ਗੁਰੂ ਅੰਗਦ ਦੇਵ ਐਨੀਮਲ ਸਾਇੰਸ ਜਿਹੜੀ ਗੜਵਾਟੂ ਆ ਉਹਦੇ ਵਿੱਚ ਜਾਓ, ਉੱਥੇ ਮਤਲਬ ਮਾਹਰ ਨੇ ਜਿਹੜੇ, ਜਿਹੜਾ ਵੀ ਧੰਦਾ ਤੁਸੀਂ ਕਰਨਾ ਉਹ ਧੰਦੇ ਵਾਲੇ ਨਾਲ ਜੁੜੋ ਤੁਸੀਂ ਜਾ ਕੇ, ਉਹ ਤੁਹਾਨੂੰ ਇਹਦੇ ਬਾਰੇ ਜ਼ੀਰੋ ਤੋਂ ਲੈ ਕੇ ਦੱਸਣਗੇ ਸਾਰਾ ਕੁਛ।
ਹਾਂਜੀ। ਹੂੰ। ਹਾਂਜੀ। ਠੀਕ ਹੈ। ਠੀਕ ਹੈ ਜੀ।
ਫੇਰ ਤੁਸੀਂ ਉਹਨੂੰ ਪੂਰਾ ਮਹੀਨਾ ਦੋ ਮਹੀਨੇ ਦੀ ਪੂਰੀ ਉਹ ਤਰਕ ਕਰੋ ਗੱਲ ਦਾ, ਫੇਰ ਤੁਸੀਂ ਉਧਰ ਨੂੰ ਤੁਰੋ।
ਠੀਕ ਹੈ ਜੀ।
ਮੈਂ ਗਾਰੰਟੀ ਦਿੰਦਾ ਵੀ ਜੇ ਤੁਹਾਡਾ ਕੰਮ ਫੇਲ ਹੋ ਜਾਵੇ ਤਾਂ ਮੈਂ ਜ਼ਿੰਮੇਵਾਰ ਹੂੰ।
ਠੀਕ।
ਜੇ ਪਰ ਜੀ ਲਾ ਕੇ ਕੰਮ ਕਰਨਾ ਪਊ ਭਰਾਵੋ, ਜਿਵੇਂ ਬਾਹਰੇ ਜਾ ਕੇ ਬੰਦੇ ਕੰਮ ਕਰਦੇ ਨੇ ਉੱਕਣ ਕੰਮ ਕਰਨ, ਮੈਂ ਮੌਸਮ ਬਣਾ ਦੂੰ ਜੇ ਨਾ ਬੰਦਾ ਹੋ ਸਿਰੇ ਚੜੇ।
ਠੀਕ। ਠੀਕ ਹੈ। ਠੀਕ ਆ ਬਈ। ਇੱਕ ਗੱਲ ਹੋਰ, ਜਿਹੜੇ ਨਵੇਂ ਬੰਦੇ ਹੁੰਦੇ ਆਪਾਂ ਨੂੰ ਹੈ ਨਾ ਐ ਸੋਚ ਹੁੰਦੀ ਆ ਵੀ ਆਪਾਂ ਜਿਹੜਾ ਕੰਮ ਸਟਾਰਟ ਵੀ ਕਿੰਨੇ ਤੋਂ ਕਰੀਏ ਦੇ ਵੀ ਬਾਅਦ ਚੋਂ ਲੋਸ ਵੀ ਲੋਸ ਪੈਂਦਾ ਇਹ ਚੀਜ਼ ਵਿੱਚ, ਵੀ ਕੰਮ ਛੋਟੇ ਸਟਾਰਟ ਕਰਨਾ ਚਾਹੀਦਾ ਜਾਂ ਵੱਡੇ ਤੋਂ ਵੀ ਕਰ ਸਕਦੇ ਆ ਇਹ ਚੀਜ਼ ਵਿੱਚ?
ਹਾਂਜੀ, ਇਹਦੇ ਦੋ ਕਾਰਨ ਨੇ ਬਾਈ ਜੀ।
ਹਾਂਜੀ।
ਇਹਦੇ ਦੋ ਕਾਰਨ ਇਹ ਨੇ ਵੀ ਜੇ ਤੁਹਾਡੇ ਘਰ ਦੀ ਆਮਦਨ ਪਹਿਲਾਂ ਵਧੀਆ ਆ ਗਈ, ਮਤਲਬ ਲੱਤਾਂ ਵਧੀਆ ਭਾਰ ਚੱਲਦੀਆਂ ਨੇ, ਫਿਰ ਤਾਂ ਚਾਹੇ ਵੱਡਾ ਹੀ ਕਰ ਲਓ, ਕੋਈ ਟੈਨਸ਼ਨ ਨਹੀਂ।
ਹਾਂਜੀ। ਹਾਂਜੀ।
ਜੇ ਬਾਈ ਤੁਹਾਡੇ ਘਰ ਦਾ ਕੰਮ ਠੀਕ ਠਾਕ ਆ, ਕੋਈ ਵੀ ਕਿਸਾਨ ਭਰਾ, ਕੋਈ ਵੀ ਮਤਲਬ ਮੇਰਾ ਵੀਰ ਆ,
ਹੂੰ ਹੂੰ।
ਤਾਂ ਛੋਟੇ ਤੋਂ ਵੀ ਕੋਈ ਚੱਕਰ ਨਹੀਂ ਹੁੰਦਾ। ਛੋਟਾ ਜਿਵੇਂ ਹੁਣ ਮੰਨ ਲਓ ਤੁਸੀਂ ਇੱਕ ਸੂਰੀ ਤੋਂ ਤੁਰ ਪਏ ਜਾਂ ਇੱਕ ਬੱਕਰੀ ਤੋਂ ਤੁਰ ਪਏ, ਜੋ ਵੀ ਕੁਛ ਵੀ ਚੀਜ਼ ਲਾ ਲਓ।
ਹੂੰ। ਹਾਂਜੀ ਹਾਂਜੀ। ਹਾਂਜੀ।
ਮੈਂ ਤਾਂ ਚਲੋ ਸੂਰਾਂ ਬਾਰੇ ਕਹਿਣਾ, ਬੱਕਰੀਆਂ ਬਾਰੇ ਆਪਾਂ ਇੰਨਾ ਕਹਿ ਨਹੀਂ ਸਕਦੇ, ਨੌਲੇਜ ਆਪਾਂ ਨੂੰ ਹੈਗੀ, ਪਰ ਮੈਂ ਆਪਦੇ ਧੰਦੇ ਦੀ ਆਉਣਾ।
ਹਾਂਜੀ ਹਾਂਜੀ। ਹਾਂਜੀ।
ਹੁਣ ਮੰਨ ਕਰ ਲਓ ਤੁਸੀਂ ਦੋ ਸੂਰੀਆਂ ਰੱਖ ਲਈਆਂ, ਇੱਕ ਸੂਰ ਰੱਖ ਲਿਆ, ਜਮਾਂ ਹੀ ਜ਼ੀਰੋ ਲੈਵਲ ਤੋਂ ਤੁਰ ਪਏ ਤਿੰਨ ਜਾਨਵਰਾਂ ਤੋਂ।
ਹਾਂਜੀ। ਹਾਂਜੀ ਹਾਂਜੀ।
ਜਦੋਂ ਤੁਸੀਂ ਤਿੰਨ ਜਾਨਵਰਾਂ ਤੋਂ ਤੁਰ ਪਏ, ਜਿਹੜੀ ਤੁਹਾਡੀਆਂ ਦੋਨੇ ਸੂਰੀਆਂ ਤੋਂ ਸੂਪੀਆਂ ਜੀ, ਘੱਟੋ ਘੱਟ ਘੱਟੋ ਘੱਟ ਜਮਾਂ ਹੀ ਜ਼ੀਰੋ ਲਾ ਕੇ ਲਾਈਏ ਤਾਂ ਅੱਠ ਅੱਠ ਬੱਚੇ ਤੁਸੀਂ ਅਣਜਾਣ ਬੰਦੇ ਬਚਾ ਲਏ।
ਹੂੰ। ਹਾਂਜੀ। ਠੀਕ ਹੈ ਜੀ।
ਤੁਹਾਡੇ ਕੋਲੇ ਸੋਲਾਂ ਬੱਚੇ ਹੋ ਗਏ ਜੀ, ਤਿੰਨ ਨਗ ਪਹਿਲਾਂ ਤੁਹਾਡੇ ਕੋਲੇ ਖੜੇ ਨੇ ਉਹ, ਹਨਾ?
ਹਾਂਜੀ, ਹੋ ਗਏ। ਹਾਂਜੀ, ਖੜ੍ਹੇ। ਹਾਂਜੀ ਹਾਂ।
ਤੁਸੀਂ ਸੋਲਾਂ ਦੇ ਵਿੱਚੋਂ ਐਂ ਕਰੋ, ਬਾਰਾਂ ਨਗ ਚੁਕਾ ਦਿਓ, ਚਾਰ ਉਹਨਾਂ ਚੋਂ ਸੂਰੀਆਂ ਰੱਖ ਲਓ।
ਠੀਕ ਹੈ ਜੀ।
ਦੋ ਉਹ ਜੋੜੀਆਂ ਜੁੜ ਗਈਆਂ, ਚਾਰ ਆ ਜੁੜ ਗਈਆਂ, ਛੇ ਹੋ ਗਏ ਟੋਟਲ ਨਾਲ।
ਹਾਂਜੀ, ਛੇ ਹੋ ਗਏ।
ਸੱਤਵਾਂ ਤੁਹਾਡੇ ਕੋਲ ਸੂਰ ਖੜਾ, ਉਹ ਤੁਸੀਂ ਸੂਰ ਨੂੰ ਵੇਚਣਾ ਪਊ ਕਿਉਂਕਿ ਉਹਦੇ ਬੱਚੇ ਨੇ, ਤੁਹਾਨੂੰ ਮੇਲ ਨਵਾਂ ਲਿਆਉਣਾ ਪਊਗਾ, ਉਹ ਤੁਸੀਂ ਨਵਾਂ ਲਿਆਓ।
ਹਾਂਜੀ। ਠੀਕ ਹੈ ਜੀ। ਹਾਂਜੀ।
ਛੇ ਬੱਚੇ, ਛੇ ਸੂਰੀਆਂ ਤੁਹਾਡੇ ਕੋਲ ਸੂਰੀਆਂ, ਜਦੋਂ ਛੇ ਸੂਰੀਆਂ ਫੇਰ ਆਪਾਂ ਘੱਟ ਤੋਂ ਘੱਟ ਬੱਚੇ ਲਾਉਣੇ ਆ, ਨਾਲੇ ਤਾਂ ਤੁਹਾਡਾ ਫੀਡ ਦਾ ਖਰਚਾ ਉਹ ਕੱਢ ਕੇ ਮਤਲਬ ਬਾਰਾਂ ਜਾਨਵਰ
ਹਾਂਜੀ। ਠੀਕ ਹੈ ਜੀ। ਹਾਂਜੀ ਹਾਂ, ਸਹੀ ਆ।
ਤੁਹਾਡੇ ਘਰੇ ਆਮਦਨ ਤਾਂ ਨਹੀਂ ਆਉਂਦੀ, ਫੀਡ ਦਾ ਖਰਚਾ ਨਹੀਂ, ਆਪਦਾ ਫਾਰਮ ਦਾ ਜੱਗ ਕੇ ਲੋੜ ਉਹ।
ਠੀਕ ਹੈ ਜੀ।
ਉਦੋਂ ਅੱਠ ਮਹੀਨੇ ਉਹ ਸੂਰੀਆਂ ਤਾਂ ਪਹਿਲਾਂ ਹੀ ਸੂਪਣੀਆਂ ਹੋਣੀਆਂ ਦੋ ਵਾਰੀ, ਅੱਠ ਮਹੀਨੇ ਬਾਅਦ ਉਹ ਕ੍ਰਾਸ ਹੋ ਕੇ ਬਾਰਾਂ ਮਹੀਨੇ ਸਾਲ ਬਾਅਦ ਉਹ ਸੂਪਣੀਆਂ ਨੇ ਜਿਹੜੀਆਂ ਉਹ ਰੱਖੀਆਂ ਤੁਸੀਂ, ਉਹ ਤੁਸੀਂ ਸਾਰੇ ਦੇ ਸਾਰੇ ਬੱਚੇ ਵੇਚ ਦਿਓ ਛੇ ਸੂਰੀਆਂ ਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਛੇ ਅੱਠ ਅੜਤਾਲੀ, ਜੇ ਘੱਟ ਤੋਂ ਘੱਟ ਬੱਚੇ ਤੁਹਾਡੇ ਕੋਲ ਅੜਤਾਲੀ ਵੀ ਆ, ਜਮਾਂ ਹੀ ਘੱਟ ਤੋਂ ਘੱਟ ਮੈਂ ਲਾਉਣਾ ਅੜਤਾਲੀ ਬੱਚੇ, ਫਿਰ ਤੁਸੀਂ ਵੇਚ ਦਿਓ ਜੀ।
ਹਾਂਜੀ। ਠੀਕ ਹੈ ਜੀ।
ਵਧੀਆ ਤੁਹਾਡਾ ਪ੍ਰੋਪਰ ਹੋ ਗਿਆ, ਕੰਮ ਚੱਲ ਪਿਆ ਜੀ।
ਹਾਂਜੀ।
ਤੁਸੀਂ ਫਾਰਮ ਵੱਡਾ ਕਰ ਲਓ, ਜੋ ਤੁਹਾਡੀ ਸੋਚ ਹੈ ਵਧਾ ਲਓ, ਉਹ ਜਿਵੇਂ ਮਰਜ਼ੀ ਕਰਿਓ।
ਠੀਕ ਹੈ।
ਦੋ ਸਾਲਾਂ ਦੇ ਵਿੱਚ ਤੁਸੀਂ ਸਫਲ ਹੋ ਸਕਦੇ ਹੋ, ਪਰਮਾਤਮਾ ਦੀ ਸਵੱਲੀ ਮਿਹਰ ਹੋਵੇ। ਜਾਣੀ ਇਹੋ ਜਿਹੀ ਏਡੀ ਘਬਰਾਉਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਇੱਕ ਮੈਂ ਕਹਿਣਾ ਵੀ ਇੱਕ ਦਿਨ ਨਾ ਮਨ ਅੱਕ ਕੇ ਬੰਦੇ ਦਾ ਅਣਖਿਜ ਹੋਵੇ ਬੰਦਾ, ਪਹਿਲੀ ਗੱਲ ਆ।
ਹਾਂਜੀ। ਠੀਕ ਠੀਕ ਹੈ ਜੀ।
ਦੂਜੀ ਗੱਲ ਇਹ ਹੈ, ਕਿਸੇ ਦੀ ਗੱਲ ਨਹੀਂ ਸੁਣਨੀ ਕਿਸੇ ਦੀ ਵੀ।
ਹਾਂਜੀ। ਹਾਂਜੀ।
ਤੁਹਾਨੂੰ ਇਹਦੇ ਬਾਰੇ ਬਹੁਤ ਕੁਛ ਕਹਿਣਗੇ ਵੀ ਇਹ ਤਾਂ ਚੂੜਿਆਂ ਦਾ ਧੰਦਾ, ਮੈਨੂੰ ਬਹੁਤ ਕੁਛ ਕਿਹਾ ਲੋਕਾਂ ਨੇ, ਰਿਸ਼ਤੇਦਾਰ ਵੀ ਕਹਿਣਗੇ, ਹੋਰ ਮਿੱਤਰ ਪਿਆਰੇ ਵੀ ਕਹਿੰਦੇ ਨੇ ਵੀ ਇਹ ਜ਼ਿਮੀਂਦਾਰਾਂ ਦਾ ਨਹੀਂ ਜੁੜਿਆ ਹੋਇਆ, ਬਾਲਮੀਕ ਭਰਾਵਾਂ ਦਾ ਧੰਦਾ।
ਹਾਂਜੀ ਹਾਂ। ਹੂੰ ਹਾਂਜੀ ਹਾਂ। ਹਾਂਜੀ ਹਾਂ।
ਬਾਲਮੀਕ ਭਰਾ ਵੀ ਆਪਣੇ ਭਰਾ ਹੀ ਨੇ, ਏਡੀ ਗੱਲ ਨਹੀਂ ਹੁੰਦੀ ਹੈਗੀ, ਇਹ ਤਾਂ ਐਵੇਂ ਸੋਚ ਗਲਤ ਹੈ।
ਹਾਂਜੀ। ਹਾਂਜੀ।
ਜਦੋਂ ਤੁਹਾਡਾ ਪ੍ਰੋਪਰ ਫਾਰਮ ਦੇ ਵਿੱਚ ਆ ਗਿਆ, ਫਿਰ ਬਾਲਮੀਕਾਂ ਦਾ ਕੀ ਰਹਿ ਗਿਆ?
ਸਹੀ ਗੱਲ ਹੈ ਜੀ।
ਚਲੋ ਅੱਗੇ ਵਾਲਮੀਕੀ ਭਰਾਵਾਂ ਦਾ ਹੈਗਾ ਸੀ, ਹੁਣ ਤਾਂ ਯੁੱਗ ਖਤਮ ਹੀ ਹੋ ਗਿਆ, ਜਾਤ ਪਾਤ ਵਾਲੀ ਗੱਲ ਹੀ ਖਤਮ ਹੋ ਗਈ, ਹਨਾ।
ਖਤਮ ਹੋ ਗਿਆ, ਸਹੀ ਗੱਲ ਹੈ ਜੀ। ਨਹੀਂ, ਹੁਣ ਨਹੀਂ ਰਹੀ ਗੱਲ, ਸਹੀ ਸਹੀ ਗੱਲ ਹੈ। ਜਿਹੜੀ ਇੱਕ ਸੂਰੀ ਹੈ, ਇਹ ਕਿੰਨੇ ਵਜੇ ਇਸ ਕਦੋਂ ਆਪਣਾ ਬੱਚਾ ਕਦੋਂ ਕਿੰਨੇ ਟਾਈਮ ਤਿਆਰ ਹੋ ਜਾਂਦਾ ਜੀ ਇਹ?
ਇਹ ਕ੍ਰੋਸ ਹੋਣ ਤੋਂ ਵੀਰੇ ਪੌਣੇ ਚਾਰ ਮਹੀਨੇ ਦੇ ਵਿੱਚ ਛੁਰੀ ਛੂ ਪੈਂਦੀ ਆਪਣੀ, ਜ਼ੀਰੋ ਤੋਂ ਲੈ ਕੇ ਪੌਣੇ ਚਾਰ ਮਹੀਨੇ ਦੇ ਵਿੱਚ।
ਅੱਛਾ ਜੀ।
ਜੇ ਤੁਸੀਂ ਬੱਚਾ ਜਿਹੜਾ ਚਾਰ ਮਹੀਨਿਆਂ ਬਾਅਦ ਛੁਰੀ ਛੂਪੀ, ਉਦੋਂ ਬਾਅਦ ਬੱਚਾ ਜ਼ੀਰੋ ਦਾ ਹੋ ਗਿਆ ਆਪਣਾ, ਅੱਜ ਤੋਂ ਜ਼ੀਰੋ ਤੋਂ ਚੱਲ ਪਓ।
ਹਾਂਜੀ। ਠੀਕ ਹੈ ਜੀ।
ਜੇ ਤੁਹਾਡੀ ਸਹੀ ਸਾਂਭ ਹੈ ਜਮਾਂ, ਮੈਂ ਇਹ ਨਹੀਂ ਕਹਿੰਦਾ ਆਲਸੂ ਪਾਲਸੂ ਪਾਉਣ ਤੋਂ ਬਿਨਾਂ, ਜਿਹੜੀ ਸਾਦੀ ਖੁਰਾਕ ਘਰ ਦੀ ਆਮ ਪ੍ਰੋਪਰ ਫੀਡਾਂ ਨੇ, ਅੱਠ ਮਹੀਨਿਆਂ ਦੀ ਛੁਰੀ ਕ੍ਰੋਸ ਹੋ ਜੂ ਬਾਈ ਜੀ।
ਹਾਂਜੀ। ਹਾਂਜੀ। ਅੱਛਾ ਜੀ, ਅੱਛਾ, ਠੀਕ ਹੈ ਜੀ, ਠੀਕ ਆ।
ਅੱਠ ਮਹੀਨਿਆਂ ਦੀ ਛੁਰੀ ਜਦੋਂ ਕ੍ਰੋਸ ਹੋ ਗਈ, ਉਦੋਂ ਪੌਣੇ ਚਾਰ ਮਹੀਨਿਆਂ ਬਾਅਦ ਉਹ ਸੂਪੂ, ਸਾਲ ਦੇ ਵਿੱਚ ਜਾਣੀ ਤੁਹਾਡੇ ਦੁਬਾਰੇ ਬੱਚੇ ਆ ਜਾਣਗੇ ਘਰੇ ਇੱਕ ਸਾਲ ਦੇ ਵਿੱਚ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ, ਠੀਕ ਆ।
ਤੇ ਇੱਕ ਮੈਂ ਤੁਹਾਡੀ ਵੀਡੀਓ ਦੇ ਜ਼ਰੀਏ ਹੋਰ ਕਹਿਣ ਜਾ ਰਿਹਾ।
ਹਾਂਜੀ।
ਪਹਿਲਾਂ ਤਾਂ ਚਲੋ ਗੌਰ ਕਹੀ ਸੀ ਗੌਰਮੈਂਟ ਦੀ ਵੀ ਗੌਰ ਘੱਟ ਸੀ, ਉਦੋਂ ਬਾਅਦ ਦੇ ਵਿੱਚ ਹੁਣ ਸਾਡੇ ਬਣੀ ਗੌਰਮੈਂਟ ਦੀ ਗੌਰ ਵੀ ਬਹੁਤ ਹੈ।
ਹਾਂਜੀ।
ਸਾਡੀ ਕਮੇਟੀ ਬਣੀ ਹੋਈ ਆ, ਹਰਵਿੰਦਰ ਸਿੰਘ ਸਾਡੇ ਬਾਈ ਪ੍ਰਧਾਨ ਨੇ, ਇਹ ਬੰਦੇ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਟਾਈਮ।
ਹਾਂਜੀ। ਹਾਂਜੀ। ਹਾਂਜੀ।
ਰੇਟ ਵੀ ਖੈਰ ਸਾਨੂੰ ਵਧੀਆ ਮਿਲ ਰਿਹਾ ਹੈ ਤੇ ਗੌਰਮੈਂਟ ਲੋਨ ਵੀ ਦੇ ਰਹੀ ਆ, ਪਿਗਰੀ ਤੇ ਵੀ, ਬੱਕਰੀ ਤੇ ਵੀ, ਫਿਸ਼ਰੀ ਤੇ, ਸਾਰੇ ਕਾਇ ਤੇ।
ਹਾਂਜੀ ਹਾਂ। ਹਾਂਜੀ। ਹਾਂਜੀ।
ਉਦੋਂ ਅਗਲੀ ਗੱਲ ਉਹ ਮੈਂ ਕਰਾਇਆ ਸੀ ਕੰਮ ਇੱਕ,
ਠੀਕ ਹੈ ਜੀ।
ਜਿਹੜੀ ਚੌਵੀ ਘੰਟੇ ਲਾਈਟ ਆ, ਇੱਧਰ ਚੱਕੀਆਂ ਦਿਖਾ ਦੇ।
ਹਾਂਜੀ।
ਇਹ ਫਾਰਮ ਆਪਣਾ ਪਿੰਡ ਤੋਂ ਤਿੰਨ ਕਿਲੋਮੀਟਰ ਦੂਰ ਹੈ ਜੀ।
ਠੀਕ ਹੈ ਜੀ।
ਇੱਧਰ ਤਿੰਨ ਕਿਲੋਮੀਟਰ ਇੱਧਰ ਆ ਪਿੰਡ, ਤਿੰਨ ਕਿਲੋਮੀਟਰ ਇੱਧਰ ਆ।
ਠੀਕ ਹੈ ਜੀ।
ਤੇ ਇੱਧਰ ਸਾਡੇ ਖੇਤਾਂ 'ਚ ਘਰ ਪੈਂਦਾ ਭੱਠਾਂ ਦਾ ਇੱਕ।
ਹਾਂਜੀ ਹਾਂ।
ਇਹ ਜੋ ਬਾਦਲ ਸਾਹਿਬ ਨੇ ਇੱਕ ਸਕੀਮ ਕਰੀ ਸੀ, ਚੌਵੀ ਘੰਟਿਆਂ ਦੀ ਲਾਈਟ ਡੇਰੇ ਢਾਣੀਆਂ ਨੂੰ ਦਿੱਤੀ ਸੀ, ਫਾਰਮਾਂ ਨੂੰ ਵੀ ਕੁਛ ਹੋ ਗਈ ਸੀ।
ਅੱਛਾ ਜੀ।
ਉਦੋਂ ਚਲੋ ਸਾਡੇ ਕਾਰਨ ਕਿਸੇ ਕੋਈ ਕਾਰਨ ਕਰਕੇ ਰਹਿ ਗਈ ਲਾਈਟ। ਅਜੀਤ ਸਿੰਘ ਸਾਥ ਸੀ ਸਾਡੇ ਹਲਕੇ ਦੇ ਇੰਚਾਰਜ, ਉਹਨਾਂ ਨੇ ਲਾਈਟ ਸਾਨੂੰ ਦਿੱਤੀ ਨਹੀਂ ਕਿਸੇ ਪ੍ਰੋਪਰ ਤਰ੍ਹਾਂ, ਨਾਰੇ ਬੂਤੀਆਂ ਛਾਰ ਗਏ।
ਅੱਛਾ ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਬਲਬੀਰ ਸਿੰਘ ਪਸ਼ੂ ਪਾਲਣ ਮੰਤਰੀ ਹੋਏ। ਆਹ ਟਰਾਂਸਫਾਰਮ ਲੱਗਾ ਹੋਇਆ, ਦਿਖਾ ਦੇ ਜਾਵਾਂ ਚੌਵੀ ਘੰਟੇ ਵਾਲਾ
ਹਾਂਜੀ ਹਾਂ। ਹਾਂਜੀ, ਉਹ ਦੇਖੋ ਬਾਈ ਟਰਾਂਸਫਾਰਮ ਲੱਗਾ ਬਾਈ ਚੌਵੀ ਘੰਟੇ ਵਾਲਾ, ਇੱਥੇ ਚੌਵੀ ਘੰਟੇ ਲਾਈਟ ਜਮਾਂ ਹਾਜ਼ਰ ਰਹਿੰਦੀ ਆ।
ਦਿਸ ਗਿਆ ਨਾ। ਹਾਂਜੀ, ਹਾਂ ਜਰਾ ਤੁਹਾਨੂੰ ਮੈਂ ਦੱਸਦਾ ਗੱਲ। ਉਹ ਬਾਈ ਬਲਬੀਰ ਸਿੰਘ ਸਿੱਧੂ ਨੂੰ ਅਸੀਂ ਮਿਲੇ ਬਾਈ, ਪਸ਼ੂ ਪਾਲਣ ਮੰਤਰੀ ਜਿਹੜਾ, ਉਹ ਬੰਦਿਆਂ ਨੇ ਬਹੁਤ ਗੌਰ ਕਰੀ ਭਾਈ, ਬਹੁਤ ਬੰਦਾ ਘੈਂਟਾ ਹੀਰਾ ਬੰਦਾ ਵੀਰੇ।
ਆਹ ਦੇਖੋ ਜੀ। ਹਾਂ ਹਾਂਜੀ ਹਾਂ। ਅੱਛਾ ਹਾਂਜੀ।
ਉਹਨੂੰ ਜਦੋਂ ਵੀ ਜਿਹੜਾ ਬੰਦਾ ਜਾ ਕੇ ਮਰਜ਼ੀ ਮਿਲ ਲਓ, ਵਧੀਆ ਢੰਗ ਨਾਲ ਬੰਦਾ ਗੱਲ ਸੁਣਦਾ, ਪੜ੍ਹਿਆ ਲਿਖਿਆ ਆਦਮੀ ਆ, ਬਹੁਤ ਗੁੱਡ ਬੰਦਾ।
ਹਾਂਜੀ ਹਾਂ। ਹਾਂਜੀ।
ਉਹ ਬੰਦੇ ਨੇ ਫਿਰ ਸਾਰਿਆਂ ਦੇ ਨੱਕੇ ਵੜਤੇ, ਬੱਕਰੀਆਂ ਵਾਲਾ, ਮੈਸਾਂ ਵਾਲਾ, ਕੋਈ ਵੀ ਜਾ ਕੇ ਬਿਜਲੀ ਬੋਰਡ ਨੂੰ ਤੁਸੀਂ ਕਹਿ ਦਿਓ, ਉਹਦੇ ਵਿੱਚ ਤਿੰਨ ਬੰਦਿਆਂ ਦੇ ਸਾਈਨ ਹੁੰਦੇ ਨੇ ਜੀ।
ਹੂੰ ਹੂੰ ਹੂੰ। ਹਾਂਜੀ। ਹਾਂਜੀ।
ਇੱਕ ਤਾਂ ਜਿਹੜਾ ਮਤਲਬ ਆਪਣੇ ਪਸ਼ੂਆਂ ਵਾਲਾ ਹਸਪਤਾਲਾਂ ਦਾ ਡਾਕਟਰ ਹੁੰਦਾ, ਵੀਓ ਕਹਿੰਦੇ ਨੇ ਉਹਨੂੰ, ਉਹਨਾਂ ਦੇ ਹੁੰਦੇ ਨੇ, ਫਿਰ ਐਸ ਸਾਹਿਬ ਦੇ, ਫਿਰ ਡਿਪਟੀ ਡਾਇਰੈਕਟਰ ਸਾਹਿਬ ਦੇ, ਜ਼ਿਲ੍ਹੇ ਦੇ ਮਾਲਕ ਹੁੰਦੇ ਨੇ ਜਿਹੜੇ, ਤੇ ਬਸ ਆਪਣੇ ਸਾਈਨ ਹੋ ਜਾਂਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਚੌਵੀ ਘੰਟੇ ਵਾਲੀ ਲਾਈਟ ਸਰਕਾਰੀ ਖਰਚੇ ਤੇ ਤੁਹਾਨੂੰ ਮਿਲਦੀ ਆ।
ਹਾਂਜੀ।
ਆਪਣੇ ਬੱਤੀ ਪੋਲ ਲਾ ਕੇ ਲਾਈਟ ਆਈ ਵੀ ਆ ਵੀਰੇ, ਬੱਤੀ ਪੋਲ।
ਠੀਕ ਹੈ ਜੀ। ਹਾਂ, ਪਹਿਲਾਂ ਆਪਣੇ ਹੈ ਨਹੀਂ ਸੀ ਚੌਵੀ ਘੰਟੇ ਲਾਈਟ।
ਹਾਂਜੀ, ਪਹਿਲਾਂ ਤਾਂ ਅਸੀਂ ਬਹੁਤ ਟੱਕਰਾਂ ਜਨਰੇਟਰ ਲਾ, ਕਦੇ ਮੋਟਰ ਵਾਲੀ ਤੋਂ ਸਾਰ, ਕਦੇ ਕਿਵੇਂ ਕਦੇ ਕਿਵੇਂ, ਬਹੁਤ ਟੱਕਰਾਂ ਮਾਰੀਆਂ ਨੇ ਵੀਰੇ।
ਬਈ ਜਿਹੜੇ ਸੂਰੀ ਹੁੰਦੀ ਇਹ ਵੀ ਕਿਸੇ ਨਾਲ ਨਸਲ ਪ੍ਰਕਾਰ ਦੀ ਹੁੰਦੀ, ਕਿੰਨੇ ਨਸਲ ਪ੍ਰਕਾਰ ਦੀ ਹੁੰਦੀ ਹੈ ਇਹ? ਵੀ ਸਭ ਤੋਂ ਮਹਿੰਗੀ ਕਿਹੜੀ ਹੁੰਦੀ ਹੈ, ਵੀ ਪਾਉਣ ਦਾ ਕਿਹੜੀ ਵਰਾਇਟੀ ਦਾ ਫਾਇਦਾ ਹੈਗਾ ਬੰਦੇ ਨੂੰ, ਜਿਹੜਾ ਨਵਾਂ ਬੰਦਾ?
ਇਹ ਵੀ ਤੁਹਾਡਾ ਵਧੀਆ ਸਵਾਲ ਹੈ। ਇਹ ਜਦੋਂ ਅਸੀਂ ਫਾਰਮ ਕਰਿਆ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ, ਪੁਰਾਣੀਆਂ ਗੱਲਾਂ ਨੇ, ਚੌਦਾਂ ਦੇ ਵਿੱਚ ਮੇਰੇ ਮਾਮਾ ਜੀ ਨੇ ਕਰਿਆ ਸੀ।
ਹਾਂਜੀ। ਹਾਂਜੀ।
ਉਦੋਂ ਦਾ ਲਾਰਜ ਵਾਈਟ ਐਂਡ ਯਾਰਕਸ਼ਾਇਰ ਜਾਂ ਹੈਂਪਸ਼ਾਇਰ ਕਹਿੰਦੇ, ਉਹ ਡਿੱਗੇ ਕੰਨਾਂ ਵਾਲੀ ਹੁੰਦੀ ਸੀ। ਲਾਰਜ ਵਾਈਟ ਯਾਰਕਸ਼ਾਇਰ ਜਿਹੜੀ, ਉਹਦੇ ਤਾਹਾਂ ਨੂੰ ਖੜੇ ਕੰਨ, ਚਿੱਟੀ ਚਮੜੀ ਜਮਾਂ ਸਫੈਦ ਉਹਨਾਂ ਦੀ, ਗੁਲਾਬੀ ਰੰਗ ਦੀ ਭੰਗ ਮਾਰਦੀ ਸੀ, ਉਹ ਸੂਰੀਆਂ ਸੀ ਕਾਮਯਾਬ, ਪ੍ਰੋਪਰ ਮੌਸਮ ਵਧੀਆ ਸੀ।
ਹਾਂਜੀ ਹਾਂ। ਹਾਂਜੀ। ਹਾਂਜੀ। ਹਾਂਜੀ।
ਹੁਣ ਉਦੋਂ ਬਾਅਦ ਦੇ ਵਿੱਚ ਸਾਡੇ ਵਿਗਿਆਨੀਆਂ ਨੇ, ਯੂਨੀਵਰਸਿਟੀ ਨੇ, ਡਾਕਟਰ ਸਾਹਿਬਾਨਾਂ ਨੇ, ਫਾਰਮਰ ਭਰਾਵਾਂ ਨੇ, ਅੰਗਰੇਜ਼ਾਂ ਨਾਲ ਗੋਰਿਆਂ ਨਾਲ ਮਿਲ ਕੇ ਮਤਲਬ ਉਧਰ ਉਧਰ ਹੀ ਸੀਮਨ ਲੈ ਕੇ ਹੁਣ ਪ੍ਰੋਪਰ ਨਸਲਾਂ ਤਿਆਰ ਕੀਤੀਆਂ ਨੇ।
ਹਾਂਜੀ। ਹਾਂਜੀ। ਹਾਂ।
ਹੈਂਪਸ਼ਾਇਰ ਹੋ ਗਈ ਜਿਵੇਂ, ਹੋਰ ਵੀ ਕਈ ਨਸਲਾਂ ਨੇਗੀਆਂ, ਘੁੰਗਰੂ ਹੋ ਗਈ, ਲੈਂਡ ਰੇਸ਼ਨ ਹੋ ਗਈ।
ਹਾਂਜੀ। ਹਾਂਜੀ।
ਹੁਣ ਕਈ ਨਸਲਾਂ ਆਪਣੇ ਪੰਜਾਬ ਦੇ ਵਿੱਚ ਆ ਗਈਆਂ। ਇਸ ਟਾਈਮ ਮੇਰੇ ਕੋਲੇ ਵੀ ਹੈ ਨਸਲ ਇੱਕ।
ਹਾਂਜੀ, ਕਿਹੜੀ ਨਸਲ ਆਪਣੀ?
ਮੇਰੇ ਕੋਲ ਪਹਿਲਾਂ ਲਾਰਜ ਵਾਈਟ ਯਾਰਕਸ਼ਾਇਰ ਆ, ਹੁਣ ਹੈਂਪਸ਼ਾਇਰ ਦੇ ਬੱਚੇ ਆ ਰਹੇ ਨੇ। ਵਧੀਆ ਸਾਹਨ ਲਿਆਂਦਾ ਮੈਂ ਹੈਂਪਸ਼ਾਇਰ ਦਾ, ਤੇ ਇਸ ਟਾਈਮ ਵਧੀਆ ਬੱਚੇ ਆ ਰਹੇ ਨੇ, ਵਧੀਆ ਗਰੋਥ ਵੀ ਕਰ ਰਹੇ ਨੇ।
ਠੀਕ ਠੀਕ ਹੈ, ਠੀਕ ਆ।
ਉਹ ਥੋੜ੍ਹੇ ਜਿਹਾ ਉਹਦੇ ਨਾਲ ਲਾਰਜ ਵਾਈਟ ਨਾਲ ਤੇਜ਼ੀ ਨਾਲ ਵੀ ਗਰੋਥ ਕਰ ਰਹੇ ਨੇ, ਦੇਖਣ ਨੂੰ ਵੀ ਸੋਹਣੇ ਲੱਗ ਰਹੇ ਨੇ।
ਠੀਕ ਹੈ ਜੀ, ਠੀਕ ਆ। ਦੇਖਣ ਨੂੰ ਸੋਹਣਾ ਲੱਗ ਰਿਹਾ, ਠੀਕ ਹੈ।
ਹਾਂਜੀ
ਜਿਹੜੇ ਜਿਹੜੇ ਆਪਣੇ ਇਹਦੇ ਬੱਚੇ ਆਪਾਂ ਜੋ ਸੇਲ ਕਰਨੇ ਹੁੰਦੇ ਆ, ਇਹ ਤੁਹਾਡਾ ਕੋਈ ਆਪਣਾ ਗਾਹਾਂ ਕੰਟੈਕਟ ਹੁੰਦਾ ਕਿ ਜਾਂ ਕੋਈ ਮੰਡੀ ਮੁੰਡੀ ਲੱਗਦੀ ਹੁੰਦੀ ਵੀ ਆਪਾਂ ਉੱਥੇ?
ਹਾਂਜੀ, ਇਹ ਵਧੀਆ ਤੁਹਾਡਾ ਗੁੱਡ ਕੁਐਸਚਨ ਹੈ, ਵਧੀਆ ਸਵਾਲ ਹੈ।
ਹਾਂਜੀ।
ਇਹ ਤਾਂ ਵੀਰੇ ਇੱਕ ਚੈੱਕ ਨੇ ਤੁਹਾਡੇ,
ਹਾਂਜੀ।
ਇਹ ਤੁਸੀਂ ਦੇਖਣਾ ਵੀ ਕਿਹੜਾ ਚੈੱਕ ਅਸੀਂ ਕੈਸ਼ ਕਰਾਉਣਾ, ਵੱਡਾ ਕਰਾਉਣਾ ਕਿ ਛੋਟਾ ਕਰਾਉਣਾ। ਛੁੱਟੀ ਬੈਂਕ 'ਚ ਆਜੂ, ਇਹਦੇ ਵਿੱਚ ਛੁੱਟੀ ਨਹੀਂ ਆਉਂਦੀ।
ਠੀਕ ਹੈ ਜੀ। ਠੀਕ ਹੈ ਜੀ।
ਪੈਸੇ ਪਹਿਲਾਂ ਤੁਹਾਡੇ ਹੱਥ 'ਚ, ਸੂਰ ਅਗਲੇ ਦੇ ਹੱਥ 'ਚ ਬਾਅਦ 'ਚ। ਐ ਹੱਥ ਪੈਸੇ, ਐ ਹੱਥ ਸੂਰ, ਵੱਡੇ ਤੋਂ ਲੈ ਕੇ ਛੋਟਾ।
ਠੀਕ, ਹਾਂਜੀ। ਠੀਕ ਹੈ ਜੀ, ਠੀਕ ਆ। ਠੀਕ ਹੈ ਜੀ।
ਇਹੋ ਜਿਹਾ ਧੰਦਾ ਇਹ ਸੂਰਾਂ ਦਾ ਤੇ ਬੱਕਰੀਆਂ ਦਾ।
ਠੀਕ ਹੈ।
ਪੈਸੇ ਐ ਹੱਥ,
ਠੀਕ ਹੈ ਬਾਈ।
ਜਾਨਵਰ ਆ ਹੱਥ। ਪਹਿਲਾਂ ਪੈਸੇ, ਚਾਹੇ ਜਾਨਵਰ ਅਗਲਾ ਪੰਜ ਦਿਨ ਬਾਅਦ ਚੱਕ ਲੈ ਜੀ।
ਠੀਕ ਹੈ ਜੀ, ਠੀਕ ਆ। ਵੀ ਆਪਾਂ ਜਿਹੜੇ ਬੰਦੇ ਬਾਹਰ ਜਾਂਦੇ ਆ ਵੀ ਉਹਨਾਂ ਨਾਲ ਤਾਂ ਵੀ ਉਰੇ ਕੰਮ ਕਰੀਏ ਸਭ ਤੋਂ ਫਾਇਦਾ ਗਾ।
ਦੇਖੋ, ਕਈ ਭਰਾ ਗੁੱਸਾ ਵੀ ਕਰ ਜਾਣਗੇ ਵੀ ਅਗਲਾ ਕਹਿੰਦਾ ਬੈਠਾ ਮਗਜ ਮਰੀ ਜਾਂਦਾ ਮੋਟਰਾਂ ਤੇ।
ਹਾਂਜੀ।
ਜਾਣੀ ਮੈਂ ਤਾਂ ਇਹੀ ਕਹਿਣਾ, ਜੇ ਯਾਰ ਜੇ ਵਧੀਆ ਰੂਹ ਨਾਲ ਬੰਦਾ ਕੰਮ ਕਰੇ, ਪੱਚੀ ਤੀਹ ਲੱਖ ਰੁਪਈਆ ਲਾ ਕੇ ਬੰਦਾ ਬਾਹਰਲੇ ਮੁਲਕ ਜਾਂਦਾ, ਮੈਂ ਤਾਂ ਨਹੀਂ ਕਹਿੰਦਾ ਵੀ ਫੇਲ ਹੋ ਜਾਊਗਾ।
ਹਾਂਜੀ। ਠੀਕ ਹੈ ਜੀ, ਠੀਕ ਆ।
ਕਈ ਤਾਂ ਫਿਰ ਐਂ ਤਾਂ ਹੁਣ ਮੈਂ ਤੁਹਾਨੂੰ ਹੋਰ ਗੱਲ ਸੁਣਾ ਦੇਣਾ, ਸਾਡੇ ਨੇੜੇ ਆਪਣੇ ਪਿੰਡ ਗੁੰਮਟੀ ਹੈ, ਚਲੋ ਮੈਂ ਭਰਾ ਦਾ ਨਾਂ ਤਾਂ ਨਹੀਂ ਲੈਣਾ।
ਹਾਂਜੀ, ਹਾਂ। ਹਾਂਜੀ।
ਹੁਣ ਉਹ ਬੰਦੇ ਨੇ ਸਾਰੀ ਜ਼ਿੰਦਗੀ ਬਾਹਰ ਕੱਢਿਆ ਆ,
ਅੱਛਾ ਜੀ।
ਡੱਕਾ ਨਹੀਂ ਬਣਿਆ ਵੀਰੇ, ਜਿਹੋ ਜਿਹਾ ਗਿਆ ਤੀ ਉਹੋ ਜਿਹੇ ਕੱਪੜੇ ਝਾੜ ਕੇ ਮੁੜਿਆ।
ਅੱਛਾ ਜੀ।
ਇੱਕ ਆਪਣੇ ਸ਼ੇਰਪੁਰੋਂ ਬੰਦਾ ਆਪਣਾ ਮਿੱਤਰ ਹੈ, ਉਹਦਾ ਆਪਣੀ ਨਾਂ ਲੈਣਾ, ਸ਼ੇਰਪੁਰੋਂ ਆ, ਉਹ ਉਹੋ ਜਿਹੇ ਦਾ ਉਹੋ ਜਿਹਾ ਮੁੜਿਆ।
ਹਾਂ, ਹਾਂਜੀ।
ਜਿਹੜਾ ਫੇਲ ਹੋਣਾ ਉੱਥੇ ਵੀ ਫੇਲ ਹੋ ਜੂ, ਉਹਨੇ ਇੱਥੇ ਹੋਣਾ ਇੱਥੇ ਵੀ ਹੋ ਜੂ।
ਇਹ
ਯਾਨੀ ਵੀਹ ਪੱਚੀ ਲੱਖ ਰੁਪਈਆ ਲਾ ਕੇ ਇੱਥੇ ਧੰਦਾ ਤੋਰ ਲੇ
ਹਾਂਜੀ।
ਇਹ ਜੀ, ਪਰ ਕੰਮ ਜੀ ਲਾ ਕੇ ਕਰਨਾ ਪਊ, ਜਿਵੇਂ ਬਾਹਰਲੇ ਮੁਲਕ ਜਾ ਕੇ ਕਰਦੇ ਨੇ।
ਹਾਂਜੀ, ਹਾਂ, ਸਹੀ ਗੱਲ।
ਆਹ ਨਾ ਵੀ ਤੇਰਾ ਫਾਰਮ ਇੱਥੇ ਮੋਟਰ ਤੇ ਪਾਇਆ ਵਾ, ਤੂੰ ਸੰਗਰੂਰ ਧੂਰੀ ਫਿਰਦਾ ਮੈਂ, ਪਟਿਆਲੇ ਫਿਰਦਾ ਮੈਂ, ਕਿਤੇ ਹੋਰ ਫਿਰਦਾ ਮੈਂ, ਭੁੱਖੇ ਮਰਨਗੇ ਜਾਨਵਰ, ਫੇਰ ਨਹੀਂ ਕੁਛ ਬਣਦਾ ਭਰਾਵਾ।
ਹਾਂ, ਸਹੀ ਗੱਲ ਹੈ।
ਇਹਨਾਂ ਜਾਨਵਰਾਂ ਦਾ ਜਾਨਵਰ ਹੋਣਾ ਪਊਗਾ ਤੁਹਾਨੂੰ।
ਠੀਕ ਹੈ ਜੀ। ਬਾਕੀ ਇਹਨੇ ਖਲ ਫੀਡ ਆਪਣੇ ਜਿਹੜੇ ਫੀਡ ਆਉਂਦੀ ਆ, ਉਹ ਕਿਹੜੀ ਕੰਪਨੀ ਵੱਲੋਂ ਆਉਂਦੀ ਹੈ, ਤੁਸੀਂ ਆਪ ਤਿਆਰ ਕਰਦੇ, ਜਿਵੇਂ ਕਿ ਕਹਿ ਦਈਏ ਕਿਹੜੀ ਫੀਡ ਹੁੰਦੀ ਹੈ ਇਹਨਾਂ ਦੀ?
ਇਹ ਵੀ ਤੁਹਾਡਾ ਵਧੀਆ ਸਵਾਲ ਹੈ। ਇਹਦੀਆਂ ਤਿੰਨ ਚੀਜ਼ਾਂ ਨੇ ਜੀ।
ਹਾਂਜੀ।
ਹੁਣ ਤਾਂ ਵਧੀਆ ਕੰਪਨੀਆਂ ਤਿੰਨ ਚਾਰ ਕੰਪਨੀਆਂ ਤਿਆਰ ਕਰ ਰਹੀਆਂ ਨੇ।
ਹਾਂਜੀ।
ਉਹਨਾਂ ਦਾ ਬਾਈ ਹੁਣੀ ਇੱਕ ਯੂਨੀਵਰਸਿਟੀ ਤੇ ਸਾਨੂੰ ਮਿਲੇ ਵੀ ਸੀ, ਨਾਂ ਭੁੱਲ ਗਿਆ।
ਹਾਂਜੀ।
ਵਧੀਆ ਕੰਪਨੀਆਂ ਨੇ, ਯਾਨੀ ਕੰਪਨੀਆਂ ਫੀਡਾਂ ਆਉਂਦੀਆਂ ਨੇ, ਖੰਨੇ ਨੇ ਫੈਕਟਰੀਆਂ, ਰਾਜਪੁਰੇ ਹੈ। ਤੇ ਬਾਕੀ ਆਪਾਂ ਆਪਦੀ ਵੀ ਤਿਆਰ ਕਰਾ ਕੇ ਪਾ ਸਕਦੇ ਹਾਂ। ਜੇ ਪੂਰੀ ਤੁਸੀਂ ਸੋਚ ਕੇ, ਮਤਲਬ ਇੱਕ ਮੈਂ ਕਹਿੰਦਾ ਵੇਸਟੇਜ, ਕਿਚਨ ਵੇਸਟ ਵੀ ਪਾ ਸਕਦੇ ਹਾਂ ਪੈਲਸਾਂ ਵਾਲੀ ਲਿਆ ਕੇ।
ਅੱਛਾ ਜੀ।
ਮੈਂ ਤਾਂ ਤੁਹਾਨੂੰ ਦੱਸਦਾ, ਮੈਂ ਆਪਦੀ ਗੱਲ ਕਰਦਾ, ਕਿਸੇ ਦੀ ਨਹੀਂ ਕਹਿਣਾ।
ਹੂੰ।
ਸਿਆਲੋ ਸਿਆਲ ਮੈਂ ਕਿਚਨ ਵੇਸਟ ਤੇ ਪਾਲਦਾ ਆਪਦੇ ਫਾਰਮ ਸੂਰ, ਤੇ ਮਤਲਬ ਉਹਦੇ 'ਚ ਮਿਹਨਤ ਬਹੁਤ ਆ, ਤਪੱਸਿਆ ਭਰਾਵਾ ਬਹੁਤ ਆ ਕਿਚਨ ਵੇਸਟ ਨਾਲ।
ਠੀਕ ਹੈ ਜੀ, ਠੀਕ ਆ। ਹਾਂਜੀ ਹਾਂਜੀ।
ਤੇ ਦਸ ਰੁਪਈਏ ਬਚ ਵਧੀਆ ਜਾਂਦੇ ਨੇ, ਫੀਡ ਦੇ ਘੱਟ ਜਾਂਦੇ ਨੇ, ਗਰੋਥ ਵੀ ਵਧੀਆ ਜਾਨਵਰ ਕਰਦੇ ਨੇ।
ਹਾਂਜੀ।
ਯਾਨੀ ਮਿਹਨਤ ਬਹੁਤ ਆ ਬਾਈ, ਗੱਲ 'ਚ ਹੱਥ ਮਾਰਨੇ ਪੈਂਦੇ ਨੇ।
ਉਹ ਤਾਂ ਗੱਲ ਹੈ ਜੀ, ਕੋਈ ਵੀ ਕੰਮ ਆ ਮਿਹਨਤ ਦਾ ਭਾ- ਭਾਲਦਾ ਹੀ ਆ। ਬਾਹਰੇ ਵੀ ਲੋਕ ਜਾਂਦੇ ਆ, ਬੱਕਰੀਆਂ ਬ- ਭੇਡਾਂ ਸੂਰ ਸੂਰ ਸਾਂਭਦੇ ਨੇ।
ਹਾਂਜੀ।
ਬਾ ਇੱਥੇ ਆਪਣੇ ਸ਼ਰਮ ਮੰਨਦੇ ਆ, ਬਾਹਰੇ ਕਹਿੰਦਾ ਸਾਡਾ ਮੁੰਡਾ ਬਾਹਰ ਗਿਆ ਹੋਇਆ, ਉੱਥੇ ਕੋਈ ਨਹੀਂ ਗੱਲ।
ਉਹ ਕਹਿੰਦੇ ਸਿਆਣੇ ਕਹਿੰਦੇ ਨੇ ਅੱਖਾਂ ਤੋਂ ਪਰੇ ਕਹਿੰਦਾ ਜੰਗ ਮੇਰੇ ਇੱਥੇ ਨਹੀਂ ਆਹੀ ਆ ਵੀ ਐਂ ਹੋਇਆ ਵੀ ਹਰਪ੍ਰੀਤ ਸਿੰਘ ਜੰਗ ਉਥੇ ਵੇਸਟ 'ਚ ਹੱਥ ਪਾਈ ਫਿਰਦਾ।
ਹਾਂ ਹਾਂ, ਸਹੀ ਗੱਲ ਹੈ।
ਤੇ ਇਹ ਕੰਮ ਦਾ ਕੋਈ ਮਿਹਣਾ ਨਹੀਂ ਭਰਾਵੋ। ਮੈਂ ਤਾਂ ਇਹੀ ਕਹਿਣਾ ਵੀ ਕੋਈ ਟੈਨਸ਼ਨ ਨਹੀਂ, ਨੋ ਟੈਨਸ਼ਨ ਕਰਕੇ ਜਦੋਂ ਦੋ ਰੁਪਈਏ ਬਣਦੇ ਨੇ, ਵਧੀਆ ਸਕੂਲ ਦੇ ਵਿੱਚ ਤੁਹਾਡੇ ਬੱਚੇ ਪੜ੍ਹਨਗੇ, ਕੋਈ ਟੈਨਸ਼ਨ ਨਹੀਂ, ਵਧੀਆ ਤੁਹਾਡਾ ਘਰ ਦਾ ਨਿਰਵਾਹ ਹੋਊਗਾ।
ਸਹੀ।
ਪਰ ਕੰਮ ਆਪਦੇ ਮਾਂ ਪਿਓ 'ਚ ਬੈਠਾ, ਉਹਦੇ ਰਿਸ਼ਤੇਦਾਰਾਂ 'ਚ ਬੈਠੋ, ਇੱਥੇ ਵਧੀਆ ਬਹਿ ਕੇ ਕੰਮ ਕਰੋ।
ਬਾਈ ਜੇ ਕਿਸੇ ਨੇ ਤੁਹਾਡੇ ਤੋਂ ਕੋਈ ਜਾਣਕਾਰੀ ਲੈਣੀ ਹੋਵੇ, ਮਾੜਾ ਜਿਹਾ ਆਪਣਾ ਪਿੰਡ ਦਾ ਨਾਂ ਦੱਸ ਦਿਓ ਵੀ ਜੇ ਤੁਹਾਨੂੰ ਮਿਲਣਾ ਹੋਵੇ। ਬਾਕੀ ਤੁਹਾਡਾ ਨੰਬਰ ਮੈਂ ਵੀਡੀਓ ਰਾਹੀਂ ਸ਼ੇਅਰ ਕਰ ਦੂੰਗਾ, ਜੇ ਵੀਰ ਨਾਲ ਕੋਈ ਵੀ ਗੱਲ ਕਰਨੀ ਹੋਵੇ। ਇੱਕ ਵਾਰ ਆਪਣਾ ਪਿੰਡ ਦੱਸ ਦਿਓ ਵੀ ਕਿਹੜਾ ਪਿੰਡ ਆ ਆਪਣਾ।
ਜਿਹੜਾ ਆਪਣਾ ਪਿੰਡ ਆ ਜੀ, ਇਹ ਬੜੀ ਟਿੱਬਾ ਪਿੰਡ ਵੱਜਦਾ,
ਹਾਂਜੀ।
ਸੰਗਰੂਰ ਸਾਨੂੰ ਜ਼ਿਲ੍ਹਾ ਪੈਂਦਾ, ਆਪਾਂ ਨੂੰ ਧੂਰੀ ਤਹਿਸੀਲ ਆ, ਸ਼ੇਰਪੁਰ ਥਾਣਾ ਪੈਂਦਾ ਨੇੜੇ, ਸ਼ੇਰਪੁਰ ਥਾਣੇ ਵਾਲੀ ਸ਼ੇਰਪੁਰ ਪੈਂਦੀ ਆ ਜੀ।
ਹਾਂਜੀ। ਠੀਕ ਹੈ ਜੀ।
ਇੱਧਰੋਂ ਰਾਏਕੋਟ ਤੋਂ ਪੱਚੀ ਕਿਲੋਮੀਟਰ ਆਪਣਾ ਪਿੰਡ, ਮਲੇਰਕੋਟਲੇ ਤੋਂ ਪੱਚੀ ਆ, ਬਰਨਾਲੇ ਤੋਂ ਪੱਚੀ ਕਿਲੋਮੀਟਰ ਆ, ਚਾਰੇ ਸ਼ਹਿਰਾਂ ਦੇ ਅਸੀਂ ਸੈਂਟਰ 'ਚ ਬੈਠੇ ਹਾਂ।
ਠੀਕ ਹੈ ਜੀ, ਠੀਕ ਆ। ਆਪਣੇ ਕੋਈ ਬੱਚੇ ਬੱਚੇ ਵਿਕਾਊ ਹੁੰਦੇ ਆ ਬਈ, ਜੇ ਕਿਸੇ ਨੇ ਬੰਦੇ ਨੇ ਲੈਣੇ ਹੋਣ?
ਇਹ ਆਰਡਰ 'ਤੇ ਤਾਂ ਆਪਾਂ ਦੇ ਦਿੰਦੇ ਆ ਵੀਰੇ, ਊਂ ਮਤਲਬ ਮੈਂ ਬੱਚੇ ਐਂ ਨਹੀਂ ਦਿੰਦਾ ਹੈਗਾ, ਮਤਲਬ ਮੇਰੇ ਤਾਂ ਬੱਚੇ ਬੁੱਕੀ ਵਿਕੀ ਜਾਂਦੇ ਨੇ ਚੌਵੀ ਘੰਟੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਜੇ ਕੋਈ ਪ੍ਰੇਮੀ ਨੇ ਲੈਣੇ ਹੁਣ ਤਾਂ ਆਪਾਂ ਦੇ ਵੀ ਦੇਵਾਂਗੇ, ਇਹ ਵੀ ਨਹੀਂ ਜਵਾਬ ਨਹੀਂ।
ਹੂੰ। ਠੀਕ ਹੈ ਜੀ, ਠੀਕ ਆ। ਮਾੜੇ ਆਪਾਂ ਆਪਾਂ ਬਾਹਰੋਂ ਫੋਟੋ ਦਿਖਾ ਦਿੰਦੇ ਹਾਂ ਸੂਰਾਂ ਦੀ।
ਮੈਂ ਇਹਦੀ ਮਜਬੂਰੀ ਸੀ, ਮੈਂ ਕਹਿੰਦਾ ਹੁਣ ਇੱਥੋਂ ਹੀ ਦਿਖਾ ਦੇ ਬਾਈ ਬਣ ਕੇ ਬਈ, ਹੱਥ ਬੰਨ੍ਹ ਕੇ ਬੇਨਤੀ ਆ, ਦੇਖੋ ਜੀ ਮੈਨੂੰ ਨਹੀਂ ਪਤਾ ਵੀ ਤੁਸੀਂ ਕਿੱਥੋਂ ਆਏ ਹੋ ਤੇ ਜਾਣੀ ਮੈਂ ਡਰਦਾ ਭਰਾਵਾ ਇਹੀ ਗੱਲ ਤੋਂ ਵਾਰ-ਵਾਰ ਮੈਂ ਇਹੀ ਬੇਨਤੀ ਕਰਦਾ।
ਹਾਂ, ਇੱਥੋਂ ਹੀ। ਇਹ- ਨਹੀਂ ਨਹੀਂ, ਅੰਦਰ ਨਹੀਂ, ਆਪਾਂ ਅੰਦਰ ਨਹੀਂ, ਅੰਦਰ ਨਹੀਂ ਵੜਦੇ ਆਪਾਂ ਅੰਦਰ ਹੀ। ਨਹੀਂ ਨਹੀਂ, ਸਹੀ ਗੱਲ ਹੈ ਜੀ, ਕਿਉਂਕਿ ਦਰਸ਼ਕ ਵੀਰ ਕੋਈ ਵੀ ਹੁੰਦਾ ਨਾ, ਆਪਾਂ ਬਾਹਰੋਂ ਆਪਾਂ ਬਈ ਅੰਦਰ ਨਹੀਂ ਜਾਂਦੇ।
ਨਹੀਂ ਅੰਦਰ ਤੁਹਾਨੂੰ ਵਾੜਾਂਗੇ, ਤੁਹਾਨੂੰ ਇਹ ਵੀ ਮੈਂ ਤੁਹਾਡੇ ਵੀਡੀਓ 'ਚ ਕਰਾਂ, ਹੱਥ ਬੰਨ੍ਹ ਕੇ ਕਹਿਣਾ ਬਾੜੂ ਮੈਂ ਅੰਦਰ, ਤੁਹਾਨੂੰ ਟਾਈਮ ਆ ਜਾਂਦੇ ਛੇ ਕੁ ਮਹੀਨੇ ਵੇਟ ਕਰ ਲਾ ਬਾਈ ਬਣ ਕੇ।
ਹੂੰ। ਹਾਂ। ਹਾਂਜੀ। ਹਾਂਜੀ ਹਾਂ।
ਇਹ ਜਿਹੜਾ ਵਾਇਰਸ ਹੁੰਦਾ ਨਾ ਉੱਧਰ ਗੁਰਦਾਸਪੁਰ ਬੋਨੀ ਪਾਣੀ ਬਾਹਲਾ ਆਉਣਾ, ਵਾਇਰਸ ਫੈਲਿਆ ਵਾ, ਨੁਕਸਾਨ ਬਾਹਲਾ ਹੋ ਰਿਹਾ, ਉਹਦੇ ਕਰਕੇ ਮੈਨੂੰ ਹੋਰ ਅੰਦਰ ਕੋਈ ਐਂਟਰੀ ਨੋ ਐਂਟਰੀ ਆ, ਉਹਦੀ ਕੋਈ ਟੈਨਸ਼ਨ।
ਹਾਂਜੀ ਹਾਂ। ਹਾਂ ਹਾਂ ਹਾਂ। ਠੀਕ ਹੈ। ਨਹੀਂ, ਅੰਦਰ ਨਹੀਂ ਜਾਂਦੇ ਬਈ। ਆਹ ਦੇਖੋ ਬਾਈ ਦਾ ਸਿਸਟਮ ਕੀਤਾ ਹੋਇਆ।
ਹਾਂ ਇਹ ਸੂਰ ਇੰਨਾ ਸਿਆਣਾ, ਤੈਨੂੰ ਹੋਰ ਸੁਣਾਉਣਾ, ਉਰੇ ਆ ਜਾ।
ਹਾਂਜੀ ਬਾਈ।
ਚਲੋ ਮੇਰੀ ਸਫਾਈ ਵੀ ਕਰਨ ਵਾਲੀ ਆਹ ਤਾਂ ਮੇਰਾ ਵੇਸਟੇਜ ਵਾਲਾ ਜੁਗਾੜ ਆ, ਢੋਲਾਂ 'ਚ ਮੈਂ ਸਿਆਲ 'ਚ ਵੇਟ ਲਿਆਉਣਾ।
ਹਾਂਜੀ ਬਾਈ। ਹਾਂਜੀ।
ਆਹ ਜਾ ਮੂਹਰੇ ਨਿੱਬ ਲੱਗੇ ਵੇ ਨੇ, ਪਾਣੀ ਸੂਰ ਆਪਦੇ ਆਪ ਪੀਂਦੇ ਨੇ ਵੀਰੇ।
ਹਾਂ ਜੀ ਹਾਂ। ਅੱਛਾ ਜੀ।
ਸੂਰ ਨੂੰ ਤੁਸੀਂ ਕਿਸੇ ਨੂੰ ਕੋਈ ਪਾਣੀ ਨਹੀਂ ਪਿਆਉਣਾ, ਬਸ ਨਵਾਉਣਾ। ਪਹਾਰੇ ਲੱਗੇ ਪਏ ਨੇ ਆਪਣੇ ਹੋ ਝੱਗ ਸਾਹਮਣੇ, ਤੇ ਗਰਮੀਆਂ 'ਚ ਪਹਾਰੇ ਚੱਲਦੇ ਨੇ, ਪੱਖੇ ਚੱਲਦੇ ਨੇ, ਕੋਈ ਟੈਨਸ਼ਨ ਨਹੀਂ।
ਹਾਂ ਬਾਈ। ਠੀਕ ਹੈ ਜੀ।
ਪਾਣੀ ਇਹਨਾਂ ਨੇ ਆਪਦਾ ਪੀਣਾ, ਤੁਸੀਂ ਖੁਰਾਕ ਪਾਉਣੀ ਆ ਇਕੱਲੀ।
ਖੁਰਾਕ ਪਾਉਣੀ ਹੈ।
ਬਹੁਤ ਸਿਆਣਾ ਜਾਨਵਰ ਆ, ਜਿਹੜੀ ਅੱਗੇ ਕਹਾਵਤ ਬਣੀ ਵੀ ਸੂਰ ਆ ਚਿੱਕੜ ਦਾ ਲਿਬੜਿਆ ਫਲਾਣਾ, ਕੋਈ ਲਿਬੜਦਾ ਨਹੀਂ, ਕੁਛ ਨਹੀਂ ਡੱਕਾ ਨਹੀਂ ਵੀਰੇ।
ਹਾਂਜੀ ਹਾਂ। ਬਾਈ ਆਹ ਸੂਰ ਦੇਖੋ ਬਾਈਆਂ ਦੇ, ਬਾਈ ਦੇ ਸੂਰ ਪਾਏ ਹੋਏ ਨੇ ਤੇ ਪਰਲੀ ਸਾਈਡ ਬੱਚੇ ਨੇ। ਬਾਈ ਕਿਸੇ ਕਾਰਨ ਕਰਕੇ ਬਹਿਰਸ ਆ, ਬਾਈ ਦੀ ਵੀ ਮਜਬੂਰੀ ਆ, ਆਪਾਂ ਨੂੰ ਨਹੀਂ ਅੰਦਰ ਲਿਆ ਸਕਦਾ।
ਹਾਂ ਜੀ,
ਬਾਈ ਕਹਿੰਦਾ ਛੇ ਕੁ ਮਹੀਨੇ ਖੜ੍ਹ ਜਾਓ, ਆਪਾਂ ਤੁਹਾਨੂੰ ਅੰਦਰ ਵੀ ਦਿਖਾਵਾਂਗੇ ਪ੍ਰੋਪਰ ਤਰੀਕੇ ਨਾਲ ਵੀ ਆਪਾਂ ਕਿਵੇਂ ਫਾਰਮ ਪਾਇਆ, ਵੀ ਕਿਵੇਂ ਪਾਣੀ ਪੀਂਦੇ ਆ ਇਹ, ਆਪਾਂ ਸਾਰਾ ਦਿਖਾਵਾਂਗੇ। ਬਾਈ ਹੋਰ ਕੁਛ ਸੁਨੇਹਾ ਦੇਣਾ ਚਾਹੁੰਦਾ ਹੋਰ ਦਰਸ਼ਕ ਵੀਰਾਂ ਨੂੰ ਕੋਈ?
ਹੋਰ ਤਾਂ ਮੈਂ ਇਹੀ ਸੁਨੇਹਾ ਦਿੰਦਾ, ਵਾਰ-ਵਾਰ ਇਹੀ ਕਹਿਣਾ ਭਰਾਵੋ, ਦੇਖੋ ਵੀ ਖੁਦਕੁਸ਼ੀਆਂ ਕਰਨ ਨੂੰ, ਦੇਖੋ ਜਿਵੇਂ ਹੁਣ ਤੁਸੀਂ ਪਹਿਲਾਂ ਸ਼ੁਰੂ 'ਚ ਕਿਹਾ ਸੀ ਵੀ ਕਿਸੇ ਕੁੜੀ ਦੇ ਪੈਸੇ ਲਾਉਣੇ ਜਿਹੜੇ, ਉਹਨਾਂ ਨੂੰ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਮਿੱਤਰੋ ਵੀ ਇੱਥੇ ਆਪਦੇ ਘਰੇ ਮਿੱਤਰੋ, ਆਪਦੇ ਪਿੰਡ ਕੰਮ ਕਰ ਲਓ, ਘੱਟ ਕਰ ਲਓ, ਥੋੜ੍ਹਾ ਕਰ ਲਓ, ਕਿਸੇ ਦੇ ਗੋਚਰੇ ਨਾ ਆਵੋ।
ਹਾਂਜੀ। ਹਾਂਜੀ। ਹਾਂਜੀ ਹਾਂ।
ਵੱਡੇ ਨੌਕਰ ਨਾਲ ਛੋਟਾ ਮਾਲਕ ਚੰਗਾ ਹੀ ਹੁੰਦਾ।
ਚੰਗਾ ਹੀ ਹੁੰਦਾ ਜੀ।
ਤੇ ਮਗਰੋਂ ਕੁੜੀਆਂ ਝੱਗਾ ਚੱਕਦੀਆਂ ਨੇ, ਫੇਰ ਇੱਥੇ ਦਵਾਈਆਂ ਪੀ ਕੇ ਕੋਈ ਮਰ ਜਾਂਦਾ, ਕਿੰਨੇ ਮੁੰਡੇ ਮਰ ਗਏ ਸਪਰੇਹਾਂ ਪੀ ਕੇ।
ਹਾਂਜੀ।
ਚਲੋ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਵੀ ਨਹੀਂ ਹੈਗੀਆਂ, ਵਿੱਚ ਕੁੜੀਆਂ ਕੱਢ ਵੀ ਦਿੰਦੀਆਂ ਨੇ, ਚਲ ਹੈਗੀਆਂ ਆਪਣੀਆਂ ਧੀਆਂ ਭੈਣਾਂ ਹੀ ਨੇ, ਸਾਡੀਆਂ ਕੁੜੀਆਂ ਨੇ।
ਹਾਂਜੀ ਹਾਂ, ਸਹੀ ਗੱਲ ਆ। ਹਾਂਜੀ।
ਪਰ ਇਹ ਕੁੜੀਆਂ ਨੂੰ ਵੀ ਮੈਂ ਇਹਦੇ ਛੋਟੀ ਵੀਡੀਓ 'ਚ ਕਹਿਣਾ ਵੀ ਮੇਰੀ ਉਹ ਭੈਣੋ, ਮੇਰੀਆਂ ਧੀਓ, ਜਿਹਨੇ ਤੁਹਾਡੇ ਤੇ ਇੰਨੇ ਜਦੋਂ ਪੈਸੇ ਲਾਏ ਨੇ ਦਿਲ ਖੋਲ ਕੇ, ਚਲੋ ਤੁਹਾਡਾ ਨਹੀਂ ਮਨ ਮੰਨਦਾ ਉਹਦੇ ਨਾਲ ਵਿਆਹ ਕਰਾਉਣ ਨੂੰ, ਤਾਂ ਉਹਨੂੰ ਬੰਨੇ ਲਾ ਦਿਓ, ਉਸ ਤੋਂ ਬਾਅਦ ਉਹਨੂੰ ਤੁਸੀਂ ਤਲਾਕ ਦੇ ਦਿਓ।
ਹਾਂਜੀ। ਹਾਂਜੀ ਹਾਂ। ਹਾਂਜੀ। ਹਾਂ, ਪਹਿਲੀ ਦੱਸ ਦਿਓ। ਹੂੰ।
ਹੁਣ ਤਾਂ ਗੌਰਮੈਂਟ ਇਹ ਕਹਿ ਰਹੀ ਆ ਵੀ ਤਲਾਕ ਦੇ ਦਿਓ ਭਾਈ, ਤੁਹਾਡੀ ਨਹੀਂ ਨਿਭਦੀ ਤਲਾਕ ਦੇ ਦਿਓ, ਕੋਈ ਟੈਨਸ਼ਨ ਨਹੀਂ, ਪਰ ਅਗਲੇ ਨੂੰ ਬੰਨੇ ਲਾਓ।
ਹਾਂਜੀ ਹਾਂ। ਬੰਨੇ ਲਾਓ, ਸਹੀ ਗੱਲ ਹੈ ਜੀ।
ਵੈਸੇ ਜਾਣੀ ਮੈਂ ਤਾਂ ਮੁੰਡਿਆਂ ਨੂੰ ਇਹ ਕਹਿਣਾ, ਜਦੋਂ ਵੀ ਇੱਥੇ ਹੀ ਉਹੀ ਵੀਹ ਪੱਚੀ ਲੱਖ ਲਾ ਕੇ ਤੁਸੀਂ ਕੰਮ ਕਰ ਲਓ ਮਿੱਤਰੋ, ਤੁਹਾਨੂੰ ਕੁਝ ਨਹੀਂ ਦੱਸ ਨਹੀਂ ਵੀ ਹਰਾ ਜੂਗੀ, ਪਰ ਕੰਮ ਤੁਹਾਨੂੰ ਵਾਰ-ਵਾਰ ਮੈਂ ਕਹਿਣਾ ਕਰਨਾ ਪਊ।
ਕਰਨਾ ਪਊ।
ਬਾਹਰ ਜਾ ਕੇ ਦਿਨ ਰਾਤ ਸੋਲਾਂ ਸੋਲਾਂ ਘੰਟੇ ਕਰਦੇ ਹੋ, ਜੇ ਤੁਸੀਂ ਇੱਥੇ ਬਾਰਾਂ ਘੰਟੇ ਵੀ ਕੰਮ ਕਰਦੇ ਹੋ, ਬਾਰਾਂ ਛੱਡ ਤੁਸੀਂ ਦਸ ਹੀ ਕਰ ਲਓ, ਅੱਠ ਹੀ ਕਰ ਲਓ, ਮੈਨੂੰ ਨੀਵੇਂ ਥਾਂ ਭਾ ਦੀ ਮੈਂ ਇੱਕ ਥਾਪੜ ਕੇ ਕਹਿਣਾ ਵੀ ਤੁਹਾਨੂੰ ਕੋਈ ਹਰਾ ਦੇਵੇ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ। ਬਾਈ ਇਹਨੂੰ ਟਿੱਬੇ ਪਿੰਡ 'ਚ ਬਾਈ ਨੂੰ ਜੰਗ ਭਲਵਾਨ ਵੀ ਕਹਿੰਦੇ ਆ ਤੇ ਜੰਗ ਮੈਂਬਰ ਵੀ ਕਹਿੰਦੇ ਆ, ਪਰ ਜੰਗ ਭਲਵਾਨ ਦੇ ਨਾਂ ਤੇ ਇਹ ਬੰਦਾ ਸਾਡੇ ਪਿੰਡ ਵਿੱਚ ਬਹੁਤ ਮਸ਼ਹੂਰ ਹੈਗਾ।
ਤੇ ਯੂਨੀਵਰਸਿਟੀ ਦੇ ਬਾਈ ਮੈਨੂੰ ਟਿੱਬਾ ਸਾਹਿਬ ਨਾਲ ਜਾਣਦੇ ਨੇ, ਮੈਂ ਆਪਦੇ ਪਿੰਡ ਦਾ ਨਾਮ ਹੀ ਮੂਹਰੇ ਰੱਖਿਆ ਬਾਈ।
ਹਾਂ ਜੀ, ਯੂਨੀਵਰਸਿਟੀ ਟਿੱਬਾ ਸਾਹਿਬ ਨਾਲ। ਬਾਈ ਜਦੋਂ ਅਸੀਂ ਸਰਹੰਦ ਜਾਂਦੇ ਲੰਗਰ ਲਾਉਣ, ਸੁੱਖਾ ਬਾਉਂਸਰ ਬਾਈ ਨੂੰ ਭੱਜ ਕੇ ਮਿਲਦਾ ਗਾ, ਉਹਨਾਂ ਬਹੁਤ ਨੇੜਤਾ ਵੀਰ ਦੀ, ਹਨਾ ਬਾਈ? ਸੁੱਖੇ ਬਾਉਂਸਰ ਨਾਲ ਪੂਰੀ ਫੁੱਲ ਆਪਣੀ।
ਆਪਾਂ ਤੁਹਾਨੂੰ ਪਹਿਲਾਂ ਉਦੋਂ ਵੀ ਦੱਸਿਆ ਸੀ, ਪਿਛਲੇ ਸਾਲ ਫਤਿਹਗੜ੍ਹ ਸਾਹਿਬ ਆਪਾਂ ਯਾਰੀਆਂ ਹੀ ਕਮਾਈਆਂ ਨੇ, ਆਪਾਂ ਐ ਯਾਰੀ ਦੋਸਤੀ ਕਮਾਈ ਆ।
ਹਾਂਜੀ ਹਾਂ।
ਯਾਰੀ ਦੋਸਤੀ ਤੁਹਾਨੂੰ ਐਂ ਦੱਸ ਦੇਣਾ ਮੈਂ,
ਹਾਂਜੀ।
ਕੋਈ ਮੈਂ ਹਮੀ ਨਹੀਂ ਕਰਦਾ, ਹੰਕਾਰ ਕੇ ਨਹੀਂ ਕਹਿੰਦਾ।
ਹੂੰ।
ਪੰਜਾਬ ਤੇ ਹਰਿਆਣਾ ਕੁਛ ਹਿੱਸਾ ਰਾਜਸਥਾਨ ਦਾ, ਇੰਨੇ ਆਪਣੇ ਭਾਈ ਨੇ ਪਿਆਰ ਆ।
ਹਾਂਜੀ। ਹਾਂਜੀ।
ਪਿਛਲੇ ਸਾਲ ਤੋਂ ਪਿਛਲੇ ਸਾਲ ਦੀ ਗੱਲ ਆ, ਮੇਰੇ ਤਾਏ ਦੀ ਡੈਥ ਹੋ ਗਈ।
ਹਾਂਜੀ ਹਾਂ।
ਚਲੋ ਹੁਣ ਵੀਡੀਓ ਲੰਬੀ ਹੋਈ ਜਾਂਦੀ ਹੈ।
ਹਾਂਜੀ ਹਾਂ।
ਜਦੋਂ ਮੇਰੇ ਤਾਏ ਦੀ ਡੈਥ ਹੋ ਗਈ ਭਾਈ, ਫੁੱਲ ਪਾਉਣ ਬਾਗੇ ਕੀਰਤਪੁਰ ਸਾਹਿਬ ਜਾਣੇ ਸੀ, ਪੂਰੇ ਭੂਆ ਜੀ ਹੋਣੀ ਸੀ, ਤਾਇਆ ਆਂਟੀ ਜੀ, ਮਾਸੀ ਮੇਰੀ ਤਾਈ, ਅਸੀਂ ਤਾਈ ਜੀ ਕਹਿ ਦਿੰਦੇ ਹਾਂ, ਭਰਾ ਸੀ ਮੇਰਾ ਵੱਡਾ।
ਹਾਂਜੀ। ਹਾਂ ਹਾਂਜੀ ਹਾਂ। ਹਾਂਜੀ।
ਉਹ ਕਿਸੇ ਕਾਰਨ ਕਰਕੇ ਗੱਡੀ ਦਾ ਵਾਇਰਿੰਗ ਟੁੱਟ ਗਿਆ ਜੀ।
ਹਾਂਜੀ ਹਾਂ।
ਉਹ ਜਦੋਂ ਵਾਇਰਿੰਗ ਟੁੱਟ ਗਿਆ ਭਰਾਵਾ, ਮੈਂ ਸਾਨੂੰ ਮੈਨੂੰ ਕਹਿੰਦੇ ਘਰੇ ਕਹਿੰਦੇ ਵੀ ਫੋਨ ਲਾ ਲਾ, ਪੁੱਛ ਲਾ ਵੀ ਬਹੁਤ ਲੇਟ ਹੋ ਗਏ। ਮੈਂ ਕਿਹਾ ਚੱਲ ਪੁੱਛਦੇ ਆਪਾਂ, ਚਲੋ ਘਰੇ ਫਿਕਰ ਹੋਈ ਜਾਂਦਾ, ਅਚਾਨਕ ਹੋਈ ਗੱਲ, ਸਾਡੇ ਤਾਇਆ ਜੀ ਅਚਾਨਕ ਹੀ ਡੈਥ ਹੋ ਗਈ ਸੀ।
ਹਾਂਜੀ ਹਾਂ। ਹਾਂਜੀ।
ਜਦੋਂ ਅਸੀਂ ਪੁੱਛਿਆ ਭਰਾਵਾ ਉਹਨਾਂ ਨੂੰ, ਉਹ ਕਹਿੰਦੇ ਫਲਾਣੇ ਥਾਂ ਵਾਇਰਿੰਗ ਟੁੱਟ ਗਿਆ ਗੱਡੀ ਦਾ।
ਹਾਂਜੀ।
ਮੈਂ ਕਿਹਾ ਵੀ ਤੁਸੀਂ ਐਂ ਦੱਸੋ ਮੈਨੂੰ ਕਿੱਥੇ ਖੜ੍ਹੇ ਹੋ? ਕਹਿੰਦੇ ਫਲਾਣੇ ਥਾਂ।
ਹੂੰ।
ਉਹਦੀ ਮੈਂ ਮੇਰੇ ਮੁੰਡੇ ਦੋਸਤ ਨੇ ਲਾਡੀ ਤੇ ਆਮਨਾ ਉਧਰਲੇ ਵਿਚਾਰਿਆਂ ਨੂੰ ਫੋਨ ਲਾਇਆ, ਉਹਨਾਂ ਨੇ ਕਹਿੰਦੇ ਵੀ ਰਾਹ ਰਾਹ ਦਾ ਟਾਈਮ ਲੱਗੂ ਟਿੱਬਾ ਸਾਹਿਬ, ਅਸੀਂ ਹੁਣੀ ਹਾਜ਼ਰ ਹਾਂ।
ਹਾਂਜੀ ਹਾਂ। ਹਾਂਜੀ। ਹਾਂਜੀ।
ਭਾਈ ਸਾਡੇ ਰਿਸ਼ਤੇਦਾਰਾਂ ਨੂੰ ਵੀ ਹੌਸਲਾ ਹੋ ਗਿਆ, ਸਾਡੇ ਭਾਈ ਨੂੰ ਵੀ ਹੌਸਲਾ ਹੋ ਗਿਆ ਵੀ ਹਾਂ ਯਾਰ ਬੰਦੇ ਖੜੇ ਨੇ ਸਾਡੇ ਨਾਲ, ਜਿੰਨੇ ਜੋਗੇ ਹੈਗੇ ਸੀ ਆਪ ਖੜੇ ਵੀ ਨਾਲ।
ਠੀਕ। ਹਾਂ, ਬੰਦੇ ਖੜੇ ਆ, ਸਹੀ ਗੱਲ ਆ ਬਾਈ। ਬਾਈ ਕਰਤਾ। ਬਾਈ ਕੋਈ ਵੀ ਵੀਰ ਤੋਂ ਜਾਣਕਾਰੀ ਲੈਣੀ ਹੋਵੇ ਸੂਰਾਂ ਦੇ ਫਾਰਮ ਬਾਰੇ, ਉਹ ਵੀਰ ਦਾ ਮੈਂ ਨੰਬਰ ਮੈਂਸ਼ਨ ਕਰ ਦੂੰ ਵੀਡੀਓ ਉੱਪਰ, ਤੇ ਉਹ ਵੀਰ ਤੋਂ ਜਾਣਕਾਰੀ ਲੈ ਸਕਦਾ ਗਾ।
ਮੈਂ ਇੱਕ ਹੋਰ ਵੀ ਕਹਿੰਦਾ ਤੇਰੀ ਵੀਡੀਓ ਜ਼ਰੀਏ, ਬਿਨਾਂ ਮਤਲਬ ਤੋਂ ਮੈਨੂੰ ਫੋਨ ਨਾ ਕਰਨ, ਮੁਫਤ ਮੈਂ ਜਾਣਕਾਰੀ ਦਊਂ, ਕਿਤੇ ਉਹ ਗੱਲ ਨਾ ਹੋ ਜੇ।
ਹਾਂਜੀ ਬਾਈ। ਹਾਂਜੀ। ਹਾਂਜੀ
ਬਾਈ ਸਾਡਾ ਰੈਂਕਾ ਕਹਿੰਦਾ ਹੁੰਦਾ ਉੱਧਰ ਗੁਰਦਾਸਪੁਰ ਵਾਲਾ, ਬਈ ਲੰਗਰ 'ਚ ਤਾਂ ਜਿਹਨੂੰ ਭੁੱਖ ਹੈਗੀ ਨਾ ਵੀ ਹੈਗੀ ਉਹ ਵੀ ਰੋਟੀ ਛਕ ਲੈਂਦਾ, ਅਸੀਂ ਫੀਸ ਰੱਖ ਦਿੰਦੇ ਹਾਂ।
ਹਾਂਜੀ। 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 ਹਾਂਜੀ।
ਮੈਂ ਫੀਸ ਨਹੀਂ ਰੱਖਦਾ, ਮੈਂ ਰੈਂਕੇ ਉਹ ਨਹੀਂ ਕਰਦਾ, ਰੈਂਕ ਵਾਲੀ ਗੱਲ ਸੱਚ ਹੈ ਪਰ ਬਾਈ ਵਾਲੀ ਬਈ ਉਹ ਬਿਨਾਂ ਮਤਲਬ ਹੈਰਾਨ ਨਾ ਕਰੋ, ਮੇਰੀ ਕੋਈ ਫੀਸ ਨਹੀਂ, ਜਿੰਨੇ ਦਿਨ ਮਰਜ਼ੀ ਟ੍ਰੇਨਿੰਗ ਲਾਓ, ਮੇਰਾ ਪੂਰਾ ਤਜਰਬਾ ਏ ਟੂ ਜ਼ੈਡ ਹੈ।
ਹਾਂਜੀ। ਹਾਂਜੀ ਹਾਂ। ਹੈਰਾਨ ਨਾ ਕਰੋ। ਬਸ ਠੀਕ ਆ ਬਾਈ। ਆਪਾਂ ਨੂੰ ਜੇ ਬਈ ਟ੍ਰੇਨਿੰਗ ਲਾਉਣੀ ਆ, ਆਪਾਂ ਰਹਿ ਰਿਹਾਇਸ਼ ਰੂਸ ਦਾ ਸਿਸਟਮ ਹੈਗਾ ਜਾਂ ਬੰਦਾ ਦੂਰੋਂ ਆਉਣਗੇ?
ਜੇ ਕਿਸੇ ਨੇ ਰਹਿਣਾ ਤਾਂ ਕਰ ਲਾਂਗੇ ਹੱਲੋ, ਐਡੀ ਗੱਲ ਨਹੀਂ ਕੋਈ ਵੀਰੇ, ਰੋਟੀ ਪਾਣੀ ਵੀ ਦੇਵਾਂਗੇ।
ਬਸ ਠੀਕ ਆ ਬਾਈ। ਹਾਂਜੀ ਹਾਂਜੀ ਬਾਈ।
ਬਈ ਦੇਖੋ ਮੈਨੂੰ ਸਾਦਾ ਕੱਲ੍ਹ ਨੂੰ ਅਗਲਾ ਕਹੇ ਦਾਰੂ ਪਿਆ ਮੈਨੂੰ ਐ ਕਰੋ ਨਹੀਂ, ਕੋਈ ਕਿਸੇ ਤੋਂ ਖਰਚਾ ਨਹੀਂ, ਜਿਹੋ ਜਿਹਾ ਆਪਣੇ ਘਰੇ ਬਣੂ ਰੋਟੀ ਪਾਣੀ ਜਿਹੋ ਜਿਹਾ ਹੁੰਦਾ ਆਪਣੇ ਘਰਾਂ 'ਚ ਉਹ ਮਿਲੂ।
ਨਹੀਂ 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 ਨਹੀਂ, ਸਹੀ ਆ। ਬਸ ਠੀਕ ਆ। ਚਲੋ ਬਾਈ ਠੀਕ ਆ, ਧੰਨਵਾਦ ਆ, ਬਹੁਤ ਸੋਹਣੀ ਜਾਣਕਾਰੀ ਦਿੱਤੀ।
ਹਾਂਜੀ
ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਵੀਰ ਨੂੰ ਜ਼ਰੂਰ ਇੱਕ ਵਾਰ ਫੋਨ ਲਾ ਕੇ ਗੱਲ ਕਰਿਓ। ਬੰਦਾ ਬਹੁਤ ਦਿਲ ਦਿਲ ਖੁੱਲ੍ਹੇ ਦਾ ਗਾ ਤੇ ਬਹੁਤ ਵਧੀਆ ਇਨਸਾਨ ਆ ਬੰਦਾ। ਇਹਨੂੰ ਬਾਈ ਨੂੰ ਪਿੰਡ ਟਿੱਬੇ ਪਿੰਡ 'ਚ ਭਲਵਾਨ ਕਹਿੰਦੇ, ਜੰਗ ਭਲਵਾਨ ਤੇ ਜੰਗ ਮੈਂਬਰ। ਬਾਈ ਨੇ ਪੰਜ ਸਾਲ ਮੈਂਬਰੀ ਵੀ ਕੀਤੀ ਆ ਤੇ ਵੱਟ ਕੱਢੇ ਰੱਖੇ ਆ। ਧੰਨਵਾਦ ਬਾਈ ਜੰਗ।
ਠੀਕ ਹੈ ਜੀ, ਅੰਤ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।